ਕਿਤੇ ਇੰਨਾ ਖਲਾਰਾ ਹੀ ਆ ਬਰਸਾਤ ਕਰਕੇ। ਆ ਕਲੀ ਮੈਂ ਲਾਈ ਸੀ, ਇਹਨੂੰ ਕੋਈ ਸਾਂਗਦਾ ਨਹੀਂ, ਕੋਈ ਕੁਛ ਨਹੀਂ, ਕਿੱਥੇ ਤੱਕ ਖਿਲਰੀ ਆ। ਤੇ ਮੈਂ ਕਿਹਾ ਚੱਲ ਠੰਡਾ ਵਾ ਤੇ ਆਪ ਹੀ ਕਰਦੀ, ਮੇਰੇ ਤੋਂ ਬਗੈਰ ਕਿੰਨੇ ਕਰਨਾ ਇੱਥੇ, ਭਾਵੇਂ ਕੋਈ ਥੱਲੇ ਵੜ ਕੇ ਬੈਠਾ।
ਤੇ ਮਾਤਾ ਕੱਲੀ ਗੱਲਾਂ ਕਰੀ ਜਾਣ ਡਈ ਆ, ਕੋਈ ਲੜਾ ਨਾ ਲਈ, ਬਰਸਾਤਾਂ ਦਾ ਮੌਸਮ ਹੀ ਉਹ
ਇਹੋ ਤੇ ਆਖਣ ਡਈ ਆ ਵੀ ਆਹ ਬੂਟਾ ਲਾਇਆ ਸੀ ਕਲੀ ਦਾ ਤੇ ਕਿੱਥੇ ਤੱਕ ਖਿਲਰਿਆ, ਭਾਵੇਂ ਥੱਲੇ ਕੁਛ ਬੈਠਾ ਰਵੇ।
ਆ। ਤੇ ਤੂੰ ਹਾਂ ਹੱਥ ਮਾਰ ਡਈ ਤੇ ਕੋਈ ਲੜ ਗਿਆ ਤੇ ਫੇਰ
ਕੁਛ ਨਹੀਂ ਹੁੰਦਾ, ਕੁਛ ਨਹੀਂ ਲੜ ਚੱਲਿਆ ਮੈਨੂੰ।
ਮੁੜ ਕੇ ਹੋਰ ਵਕਤ ਪਾਏਗੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਮੈਨੂੰ। ਆਪ ਤੇ ਕਿਤੇ ਤੇਰੀ ਰੰਨ ਨੇ ਤੇ ਕਿਤੇ ਹੱਥ ਨਹੀਂ ਲਾਉਣਾ। ਸਵੇਰੇ ਉੱਠਦੀ ਆ ਤੇ ਸੱਜ ਧੱਜ ਕੇ ਤੇ ਘਰੋਂ ਨਿਕਲ ਜਾਂਦੀ ਆ।
ਚੱਲ ਉਹ ਵੀ ਉਹਨੇ ਜਾਣਾ ਹੀ ਆ, ਡਿਊਟੀ ਤੇ ਜਾਣਾ ਹੀ ਆ।
ਡਿਊਟੀ ਤੇ ਜਾਣਾ ਵਾ, ਜਦੋਂ ਕੋਈ ਤੁਹਾਡੇ ਕੋਲ ਪੈਸਾ ਮੰਗ ਲਓ ਉਦੋਂ ਤਾਂ ਤੁਸੀਂ ਆਖ ਦਿੰਦੇ ਸਾਨੂੰ ਮਿਲਿਆ ਕੱਖ ਨਹੀਂ।
ਤੇ ਜਿੰਨੀ ਕੁ ਤਨਖਾਹ ਵਾ ਹੁਣ ਤੈਨੂੰ ਕੀ ਦੇਈ ਜਾਈਏ ਉਹਦੇ ਵਿੱਚੋਂ?
ਆਹੋ, ਚਲੋ ਬੰਦਾ ਦੱਸ ਹੀ ਦਿੰਦਾ ਵੀ ਚਲੋ ਥੋੜੇ ਬਹੁਤ ਦੇ ਨੀ, ਮੈਨੂੰ ਦੱਸ ਹੀ ਦਿਆ ਕਰੋ, ਮੈਨੂੰ ਹੁਸਨਤ ਹੋਵੇ ਵੀ ਮੇਰੇ ਜਾਂਦੇ ਆ ਤੇ ਕੁਛ
ਆਹ ਤਾਂ ਜਾਈਦਾ ਹੀ ਆ, ਤਿਆਰ ਹੋ ਕੇ ਇਹਨਾਂ ਹੁਸਨ ਗੱਲ ਕਰ, ਘਰੋਂ ਜਾਂਦੇ ਤਾਂ ਹੈਗੇ ਹੀ ਆ ਨਾ।
ਜਾਂਦੇ ਤਾਂ ਹੈਗੇ ਆ, ਪਰ ਮੈਨੂੰ ਦੱਸਿਆ ਤੇ ਕਰੋ ਨਾ ਵੀ ਕੀ ਮਿਲਦਾ ਵਾ, ਕੀ ਹੁੰਦਾ ਵਾ, ਕੀ ਕਰਦੇ ਹੀ ਜਾ ਕੇ।
ਦੱਸਣ ਲੱਗਿਆ ਤਾਂ ਸ਼ਰਮ ਆਉਂਦੀ ਆ, ਕੀ ਦੱਸੀਏ ਤੈਨੂੰ।
ਹੂੰ, ਸ਼ਰਮ ਵਾ ਤੇ ਫਿਰ ਨਾ ਜਾਇਆ ਕਰੋ।
ਆਹ ਤੇ ਘਰ ਵੀ ਕੀ ਕਰਾਂਗੇ
ਹੂੰ,
ਬਹਿ ਕੇ, ਘਰੇ ਕੀ ਕਰਾਂਗੇ ਫਿਰ?
ਘਰੇ ਬਹਿ ਕੇ ਕੀ ਕਰਾਂਗੇ ਫਿਰ? ਆਪਣਾ ਘਰ ਦਾ ਕੰਮ ਥੋੜਾ ਵਾ, ਬਥੇਰਾ ਕੰਮ ਵਾ ਜੇ ਕਰਨਾ
ਤੇ ਕੰਮ ਕਰਨਾ ਹੀ ਆ, ਉਹ ਸਵੇਰੇ ਕਰਕੇ ਜਾਈਦਾ, ਸ਼ਾਮਾਂ ਨੂੰ ਆ ਕੇ ਕਰੀਦਾ ਹੀ ਆ।
ਕਰਨ ਵਾ ਕਰਨਾ ਹੋਵੇ ਤੇ ਬਥੇਰਾ ਕੁਛ ਵਾ, ਤੇ ਜੇ ਨਾ ਕਰਨਾ ਹੋਵੇ ਤੇ ਫੇਰ ਕੁਛ ਵੀ ਨਹੀਂ।
ਤੇ ਚੱਲ ਉੱਠ ਕੇ ਲੜਾ ਨਾ ਲਈ ਕੁਛ।
ਕੁਛ ਨਹੀਂ ਲੜ ਚੱਲਿਆ ਮੈਨੂੰ।
ਆਹ
ਆ ਕਿੰਨਾ ਸੰਤਰਿਆਂ ਥੱਲੇ ਗੰਦ ਪਿਆ ਹੈਗਾ ਤੇ ਚੀਜ਼ ਵੜ ਕੇ ਕੋਈ ਬੈਠੀ ਰਵੇ।
ਆ ਜਾ ਉੱਠ ਕੇ ਹੁਣ। ਆਹ
ਉੱਠ ਕੇ ਆ ਜਾ।
ਆ ਲਵਾਵੇ ਵੀ ਏਡੇ ਹੀ ਉਹਨਾਂ, ਪਨੀਰ ਪੁੱਟ ਕੇ ਛੱਡ ਗਈ ਉਹ ਤੇ ਲਾਉਣ ਨਹੀਂ ਉਹ ਆਏ। ਪਰਸੋਂ ਦਾ ਕੱਦੂ ਕੀਤਾ ਸੀ। ਇਹ ਵੀ ਬਸ ਹਰਾਡਾ ਹਰਾਮੀਆਂ ਵਿਹਲੀਆਂ ਹੀ ਖਾਣ ਵਾਲੀ ਓ। ਬੰਦਾ ਪਨੀਰ ਪੁੱਟੀ ਦਾ ਟਾਈਮ ਨਾਲ ਕੱਦੂ ਕਰਕੇ ਲਾ ਕੇ ਤੇ ਵਿਹਲਾ ਹੋਏ, ਦਵਾਈ ਆ ਪਾਉਣ ਵਾਲਾ ਬੰਦਾ। ਇਹਨਾਂ ਵੀ ਆਤੀ ਕੀਤੀ।
ਕੀ ਵੇਖਣ ਦਾ ਇੱਥੇ?
ਉਹ ਕੁਛ ਨਹੀਂ ਆ, ਲੇਬਰ ਵਾਲੇ ਪਨੀਰੀ ਪੁੱਟ ਕੇ ਛੱਡ ਗਏ ਤੇ ਲਾਉਣ ਨਹੀਂ ਆਏ। ਤੇ ਮੈਂ ਕਿਹਾ ਵੀ ਟਾਈਮ ਲਾਇਆ ਹੁੰਦਾ, ਪਰਸੋਂ ਦਾ ਕੱਦੂ ਕੀਤਾ ਤੇ ਦਵਾਈ ਦੂਈ ਬੰਦਾ ਪਾ ਲੈਂਦਾ।
ਆਹੋ, ਇਹ ਤੇ ਹੈ ਹੀ ਆ।
ਆਹ
ਇੱਕ ਤਾਂ ਸਕੂਲਾਂ 'ਚ ਜਦੋਂ ਚੱਲ ਜਾਈਦਾ ਨਾ, ਪਿੱਛੋਂ ਪਤਾ ਨਹੀਂ ਲੱਗਦਾ ਵੀ ਕੋਈ ਕੰਮ ਤੇ ਆਇਆ ਕਿ ਨਹੀਂ ਆਇਆ।
ਆਹੋ, ਪਿੱਛੋਂ ਪਨੀਰੀ ਪੁੱਟ ਕੇ ਛੱਡ ਗਏ ਆ ਤੇ ਮੁੜ ਕੇ ਆਇਆ ਕੋਈ ਨਹੀਂ।
ਮੈਂ ਆਈ ਸੀ ਵੀ ਉਹ ਕਮੇਟੀ ਵਾਲੀ ਦਾ ਫੋਨ ਆਉਣ ਡਿਆ ਸੀ।
ਉਹਦਾ ਫੋਨ ਆ ਵੀ ਗਿਆ?
ਆਹੋ, ਤੇ ਦਸ ਤਰੀਕ ਹੋ ਗਈ ਆ ਕਿ।
ਅੱਛਾ, ਕੀ ਕਹਿੰਦੀ?
ਆਹੋ, ਕਹਿੰਦੀ ਕਮੇਟੀ ਦੇ ਦਿਓ, ਤੁਹਾਡੀ ਕਮੇਟੀ ਲੇਟ ਹੋ ਗਈ ਆ। ਤੇ ਤਨਖਾਹ ਨਹੀਂ ਮਿਲੀ ਤੁਹਾਨੂੰ?
ਤਨਖਾਹ ਅਜੇ ਕਿੱਥੋਂ ਮਿਲ ਗਈ? ਤੈਨੂੰ ਮਿਲ ਗਈ?
ਜੇ ਮੈਨੂੰ ਮਿਲੀ ਹੁੰਦੀ ਤਾਂ ਮੈਂ ਤੁਹਾਨੂੰ ਕਾਹਤੋਂ ਸੁਨੇਹਾ ਦੇਣ ਆਉਣਾ ਸੀ? ਮੈਂ ਉਸੇ ਵੇਲੇ ਕਮੇਟੀ ਉਹਨੂੰ ਫੜਾ ਦੇਣੀ।
ਤਨਖਾਹ ਤੇ ਲੇਟ ਹੀ ਹੋ ਜਾਂਦੀ ਮੇਰੀ, ਤੈਨੂੰ ਪਤਾ ਤਾਂ ਹੈਗਾ।
ਆਹੋ, ਤੇ ਮੈਂ ਵੀ ਪੁੱਛਣ ਗਈ ਸੀਗੀ ਤੇ ਉਹ ਕਹਿੰਦੇ ਅਜੇ ਤਿੰਨ ਚਾਰ ਦਿਨ ਠਹਿਰ ਕੇ ਦੇਣੀ ਅਜੇ ਫੀਸਾਂ ਨਹੀਂ ਆਈਆਂ।
ਹੂੰ ਆਹੋ, ਤਾਂ ਸਾਡੇ ਵੀ ਇਹੋ ਰੌਲਾ ਵਾ ਵੀ ਫੀਸਾਂ ਆਉਣਗੀਆਂ ਤਨਖਾਹ ਦੇਣਗੇ।
ਆਹ ਤੇ ਉਹ ਅੱਗੋਂ ਹੋਰ ਸ- ਦੱਸ ਦਿੰਦੇ ਆ ਵੀ ਫੀਸਾਂ ਕਢਾਓ ਤੇ ਫੇਰ ਜਾ ਕੇ ਤੇ ਤੁਹਾਨੂੰ ਤਨਖਾਹ ਦੇਣੀ ਆ।
ਸਾਡੇ ਪ੍ਰਾਈਵੇਟ ਸਕੂਲਾਂ 'ਚ ਇੱਦਾਂ ਹੀ ਆ, ਬੜਾ ਔਖਾ, ਨੌਕਰੀ ਸੌਖੀ ਥੋੜ੍ਹੀ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ। ਇਹਦੇ ਆਪਣੇ ਚੱਲ ਜਿੱਦਾਂ ਵੀ ਚੱਲ ਪੰਜਾਬ ਜਿਹੜਾ ਮਿਲਦਾ ਪੰਜ ਸੱਤ ਹਜ਼ਾਰ ਮਿਲੀ ਜਾਂਦਾ ਵਾ, ਨਹੀਂ ਤਾਂ ਬਚਦਾ ਬੁਚਦਾ ਕੀ ਹੈ।
ਬਚਦਾ ਤਾਂ ਕੁਛ ਨਹੀਂ। ਮੈਂ ਆਪਦਾ ਸੋਚਦੀ ਆ ਵੀ ਪੜ੍ਹਨਾ ਨਹੀਂ ਚਾਹੀਦਾ ਹਨਾ, ਪੜ੍ਹਾਈਆਂ ਕਰਕੇ ਤੇ ਨਾ ਤੇ ਬੰਦਾ ਉੱਧਰ ਜੋਗਾ ਤੇ ਨਾ ਉੱਧਰ ਜੋਗਾ।
ਨਹੀਂ ਚੱਲ ਪੜ੍ਹਾਈ ਕਿਹੜੀ ਕਿਸੇ ਨੇ ਵੰਡਾ ਲੈਣੀ, ਪੜ੍ਹਨ ਨੂੰ ਉੱਥੇ ਕੀ ਹੈ। ਹੁਣ ਇੱਦਾਂ ਵਾ ਨਹਾ ਧੋ ਕੇ ਸਵੇਰੇ ਜਾਈਦਾ ਤਾਂ ਹੈਗਾ ਨਾ ਤਿਆਰ ਹੋ ਕੇ।
ਜਾਈਦਾ ਤਾਂ ਹੈ, ਮੈਂ ਤਾਂ ਸਾਰਾ ਦਿਨ ਖੜੀ ਲੱਤੇ ਰਹਿੰਦੀ ਉੱਥੇ ਛੇ ਘੰਟੇ ਨਾ, ਤੇ ਖੜ ਕੇ ਸਾਰਾ ਕੰਮ ਕਰਨਾ ਹੁੰਦਾ ਵਾ, ਤੇ ਫੇਰ ਵੀ ਨਾ ਤਨਖਾਹ ਦੇਣ ਲੱਗਿਆ ਰੋਣ ਲੱਗ ਪੈਂਦੇ ਆ।
ਉਹ ਜਨਾਨੀ ਦੀ ਔਖੀ ਆ ਨੌਕਰੀ, ਮੈਂ ਜਿਹਨੇ ਘਰ ਦਾ ਵੀ ਕਰਕੇ ਜਾਣਾ, ਮੁੜ ਕੇ ਸਾਰਾ ਉੱਥੇ ਵੀ ਕਰਨਾ, ਆ ਕੇ ਫੇਰ ਕਰਨਾ।
ਆਹੋ, ਤੇ ਜੇ ਘੜੀ ਆਣ ਕੇ ਲੰਮੀ ਪੈ ਜਾਂਦੀ ਤੇ ਮੰਮੀ ਬੋਲਣ ਲੱਗ ਪੈਂਦੇ ਆ ਵੀ ਸਾਰਾ ਦਿਨ ਸਕੂਲ ਕੱਢ ਆਈ ਆ ਤੇ ਹੁਣ ਕੰਮ ਵਾਰੀ ਆਣ ਕੇ ਤੇ ਲੰਮੀ ਪੈ ਗਈ, ਇਸ ਵੇਲੇ ਲੋਕੀ ਕੰਮ ਕਰਨਾ ਸ਼ੁਰੂ ਕਰਦੇ ਆ।
ਚੱਲ ਉਹ ਤਾਂ ਬਜ਼ੁਰਗਾਂ ਉਹਨਾਂ ਦਾ ਕਹਿਣਾ ਹੁੰਦਾ ਵਾ, ਬਾਕੀ ਕੋਈ ਨਹੀਂ ਦੇ ਦਾਂਗੇ ਕਮੇਟੀ ਨੂੰ, ਕਹਿ ਪਹੁੰਚਾ ਦਾਂਗੇ, ਭਾ ਚੱਲੀ ਆ ਕਮੇਟੀ।
ਤੇ ਹੁਣ ਤਾਂ ਮੈਨੂੰ ਵੀ ਉਹਨਾਂ ਨੇ ਕਹਿ ਤਾ ਵੀ ਤਿੰਨ ਚਾਰ ਦਿਨ ਠਹਿਰ ਕੇ ਮਿਲਣੀ ਆ, ਤੁਹਾਡਾ ਵੀ ਕੋਈ ਪਤਾ ਨਹੀਂ ਤਨਖਾਹ ਕਦੋਂ ਮਿਲਣੀ ਆ, ਤੇ ਉਹਨੂੰ ਤੇ ਇੱਕ ਦੋ ਦਿਨ ਤਰੀਕ ਕੋਈ ਦੇਵਾਂਗੇ ਕਮੇਟੀ ਵਾਲੀ ਨੂੰ ਤਾਂ ਫੇਰ ਹੀ ਆ ਨਾ। ਫੇਰ ਉਹਨੇ ਉਸੇ ਤਰੀਕ ਤੇ ਫਿਰ
ਮੈਂ ਤਾਂ ਪੈਸੇ ਆੜ੍ਹਤੀ ਕੋਲ ਪੈਸੇ ਫੜ ਕੇ ਲਿਆਂਦੇ, ਆਪ ਝੋਨਾ ਲਵਾਈ ਵੀ ਦੇਣੀ, ਲਵਾਈ ਕਹਿਰਾਂ ਦੀ ਆ। ਫਿਰ ਉਹਨਾਂ ਨੂੰ ਦੇ ਦਾ ਵੀ ਕਮੇਟੀ ਤਾਰ ਲਾ, ਜੇ ਉਹਦਾ ਕਮੇਟੀ ਦੇਤੀ ਤੇ ਫੇਰ ਆ ਜਾਣੀ, ਇਹਨਾਂ ਨੇ ਜਾਨ ਖਾਣੀ।
ਆਹ ਤੇ ਫਿਰ ਇਹਨਾਂ ਨੂੰ ਚਾਰ ਪੰਜ ਦਿਨ ਦਾ ਲਾ ਲਿਓ ਨਾ ਲਾਰਾ, ਜੇ ਕਿਹੜਾ ਲਾਉਣ ਆਏ ਆ।
ਇਹਨਾਂ ਪੈਲੀ ਚੋਂ ਬਾਹਰ ਪਹਿਲਾਂ ਨਿਕਲਦਿਆਂ ਸਾਰੀ ਮੰਗਣੀ ਆ।
ਫਿਰ ਹੁਣ ਕਮੇਟੀ ਵੀ ਦੇਣੀ ਪੈਣੀ ਆ। ਫਿਰ ਮੈਂ ਉਹਨਾਂ ਨੂੰ ਦੋ ਦਿਨ ਦਾ ਕਹਿ ਦਿੰਦੀ ਆ ਤੇ ਦੋ ਦਿਨਾਂ 'ਚ ਫਿਰ ਵੇਖੀ ਜੂਗੀ। ਹੁਣ ਤੁਸੀਂ ਆਪਣੇ ਸਕੂਲ ਤੋਂ ਮੰਗਿਓ ਤਾਂ ਦੇਣਾ।
ਆਹੋ ਤੂੰ ਮੈਂ ਕ- ਨਹੀਂ ਮੈਂ ਕਰੂੰਗਾ ਸਵੇਰੇ ਆ ਕੇ ਗੱਲ, ਮੈਂ ਕਹਾਂਗਾ ਵੀ ਜਿੰਨੇ ਕੁ ਭਰਾ ਜਿੰਨੀਆਂ ਫੀਸਾਂ ਆਈਆਂ ਮੈਨੂੰ ਤਾਂ ਤਨਖਾਹ ਦਿਓ। ਸਾਡੇ ਇੱਦਾਂ ਦਿੰਦੇ ਨਾ ਕਦੀ ਜਿ- ਜਿੰਨੇ ਪੈਸੇ ਆਏ ਉਹ ਕਦੀ ਕਿਸੇ ਨੂੰ ਦੇਤੀ, ਕਦੀ ਕਿਸੇ ਨੂੰ ਦੇਤੀ, ਇੱਦਾਂ ਦਿੰਦੇ, ਇਕੱਠੀਆਂ ਤਾਂ ਦਿੰਦੇ ਨਹੀਂ ਕਿਸੇ ਨੂੰ। ਤੇ ਬੱਚਿਆਂ ਦੀਆਂ ਕਿਹੜੀਆਂ ਫੀਸਾਂ ਫੀਸਾਂ ਇਕੱਠੀਆਂ ਆਉਂਦੀਆਂ,
ਉੱਦਾਂ ਮੈਂ ਕਹਿੰਦੀ ਆ ਵੀ ਨਾ ਕੋਈ ਹੋਰ ਕੋਈ ਕੰਮ ਕਰ ਕੁਰ ਲੈਂਦੇ ਨਾ ਤੇ ਸੌਖੇ ਰਹਿਣਾ ਸੀ ਅਸੀਂ।
ਲੋਕੀ ਫੀਸਾਂ ਦੇਣ ਲੱਗੇ। ਹੋਰ ਹੁਣ ਕੀ ਕਰ ਲੈਣਾ,
ਆਹ ਦਿਹਾੜੀਆਂ ਵਾਲੇ ਚੰਗੇ ਆ ਨਾ, ਜਿਹੜਾ ਟੌਰ ਨਾ ਆਉਂਦੇ ਤੇ ਟੌਰ ਨਾ ਜਾਂਦੇ।
ਮਿਹਨਤ ਪਤਾ ਕਿੰਨੀ,
ਸਾਡੇ ਵਰਗੇ ਤੇ ਇੱਕ ਮਿੰਟ ਦੋ ਮਿੰਟ ਹੀ ਲੇਟ ਹੋ ਜਾਂਦੇ ਉਸੇ ਵੇਲੇ ਬੋਲਣਾ ਸ਼ੁਰੂ ਕਰ ਦਿੰਦੇ।
ਮਿਹਨਤ ਪਤਾ ਕਿੰਨੀ ਆ, ਸਾਰਾ ਦਿਨ ਨੀਵੇਂ ਲੱਕ ਰਹਿਣਾ।
ਤੇ ਸਕੂਲ ਕਿਹੜਾ ਉਹਨੇ ਘੱਟ ਹੁੰਦੀ ਆ।
ਇਹ ਤਾਂ ਗੱਲ ਹੈ ਹੀ ਆ ਤੇਰੀ।
ਚਲੋ ਫਿਰ ਵੇਖ ਲਿਓ, ਨਹੀਂ ਤਾਂ ਮੈਂ ਦੋ ਦਿਨ ਦਾ ਕਹਿ ਦਿੰਦੀ ਆ ਤੇ ਦੋ ਦਿਨਾਂ ਬਾਅਦ ਫਿਰ ਵੇਖੀ ਜਾਊਗੀ, ਸ਼ਾਇਦ ਮਿਲ ਹੀ ਜਾਵੇ ਕਿਸੇ ਨੂੰ।
ਚੱਲ ਆਹੋ ਕਰ ਲੈਂਦੇ ਗੱਲ।
ਆਹੋ।
ਇੱਕ ਤੇ ਕਮੇਟੀਆਂ, ਇਹਨੂੰ ਕਿਹਾ ਵੀ ਹੈਗਾ ਵੀ ਕਮੇਟੀ ਨਾ ਪਾ, ਤੰਗ ਹੋਵਾਂਗੇ। ਨਹੀਂ ਇਹ ਕਮੇਟੀ ਪਾ ਲਈਏ ਪੈਸੇ ਜੁੜ ਜਾਣਗੇ, ਪੈਸੇ ਜੁੜ ਜਾਣਗੇ। ਉਹਨਾਂ ਪੈਸਿਆਂ ਜੁੜਿਆਂ ਨੂੰ ਕੀ ਕਰਨਾ ਜਦੋਂ ਜਾਨ ਹੀ ਤੰਗ ਵਾ। ਤੇ ਇਹ ਵੀ ਜਨਾਨੀਆਂ ਕਿਹੜੀਆਂ ਮੰਨਦੀਆਂ ਕਿਸੇ ਦੀ।
ਹਾਏ, ਮਨਜੋਤ ਨੂੰ ਨਾ ਪਤਾ ਲੱਗ ਜੇ, ਆ ਕੰਕਰਾਂ ਹੇਠਾਂ ਵਾੜ ਦੇਣੀ। ਗਮਲਾ ਵੀ ਬੜਾ ਮਹਿੰਗਾ ਆਇਆ ਸੀਗਾ ਟ੍ਰਿਲੀਅਮ ਦੇ ਵਿੱਚੋਂ, ਪੰਜ ਸੌ ਰੁਪਈਏ ਦਾ ਲੜ ਲੁੜ ਕੇ ਲਿਆ ਸੀਗਾ। ਆਪੇ ਟੁੱਟ ਗਿਆ ਵਾ ਤੇ ਤਾਂ ਕਰਕੇ ਮੈਂ ਚੁੱਪ ਹੀ ਵਾਂ, ਤੇ ਜੇ ਕਿਤੇ ਨਿਆਣੇ ਕੋਲ ਟੁੱਟਿਆ ਹੁੰਦਾ ਨਾ, ਬੜਾ ਰੌਲਾ ਪਾਉਣਾ ਸੀਗਾ ਮੈਂ ਵੀ।
ਆ ਜਾਓ ਆ ਜਾਓ।
ਕੀ ਕਰਨ ਡਈ ਆ?
ਮੈਂ ਬਸ ਕੁਛ ਨਹੀਂ, ਮੈਂ ਵੇਖਣ ਡਈ, ਮੈਂ ਕਿਹਾ ਵੀ ਆ ਸਫਾਈ ਕਰਦੇ ਰਹੀਦਾ ਕਰਦੇ ਰਹੀਦਾ ਹੀ ਉਹ।
ਮੈਨੂੰ ਲੱਗਣਾ ਏਦਾਂ ਕੁਛ ਲੁਕਾਇਆ ਤੂੰ।
ਨਹੀਂ, ਮੈਂ ਆ ਗੱਦੀ ਸੈੱਟ ਕੀਤੀ ਪਿੱਛੋਂ।
ਅੱਛਾ।
ਤੰਗੀ ਜੀ ਹੁੰਦੀ ਨਾ ਬਹਿਣ ਨੂੰ ਤੇ ਏਦਾਂ ਫਿਰ ਹਾਂ।
ਆਹੋ, ਢੋ ਲੱਗ ਜਾਂਦੀ, ਉਹ ਤੇ ਹੈ ਹੀ ਆ। ਕੀ ਕਰਨ ਡਈ ਹੋਰ ਬਾਕੀ? ਕਿੱਥੇ ਗਿਆ ਮਨਜੋਤ?
ਮਨਜੋਤ ਤਾਂ ਇੱਧਰ ਨੂੰ ਹੀ ਹੋ ਗਏ, ਪੈਲੀਆਂ ਵੱਲ ਨੂੰ ਹੀ।
ਅੱਛਾ ਅੱਛਾ, ਠੀਕ ਵਾ।
ਹੂੰ, ਹੋਰ ਸੁਣਾਓ ਕਿੱਦਾਂ ਆਏ ਜੇ?
ਸੁਣਾਉਣਾ ਕੀ, ਠੀਕ ਠਾਕ ਹੀ ਆ ਕਿ?
ਹਾਂ।
ਸੁਣਦਾ ਹੀ ਹੋਣਾ ਤੈਨੂੰ, ਰੋਜ਼ ਦਿਹਾੜੀ ਤੇ ਰੌਲਾ ਰੱਪਾ ਪੈਂਦਾ ਹੀ ਰਹਿੰਦਾ ਸਾਡੇ ਘਰ ਦੇ ਵਿੱਚ। ਕਿਹੜਾ ਉੱਥੇ ਵੀ ਕੋਈ ਕੰਧ ਵਾ?
ਚੱਲ
ਪਿੱਛੇ ਵੇਖ ਲਾ, ਪਹਿਲਾਂ ਸਾਡੀਆਂ ਸੱਸਾਂ ਮਾਵਾਂ ਨੇ ਕਿੱਡੇ ਸੋਹਣੇ ਘਰ ਸਾਂਝੇ ਬਣਾਏ ਸੀ, ਕਿਤੇ ਵਿੱਚ ਸਾਡੀ ਕੰਧ ਨਹੀਂ ਸੀ ਹੈਗੀ।
ਸਹੀ ਗੱਲ। ਸਾਡੇ ਰਿਸ਼ਤੇਦਾਰ ਤੇ ਆ ਬੜੀ ਸਿਫਤ ਕਰਦੇ ਆ, ਕਹਿੰਦੇ ਵੀ ਜੇ ਬੜਾ ਇਕੱਠ ਤਪਾਕ ਹੋਵੇ ਨਾ ਫੇਰ ਹੀ ਆ ਸਾਂਝਾ ਘਰ ਬਣਦਾ ਵਾ, ਓਦਾਂ ਨਹੀਂ ਤੇ ਪੈਂਦਿਆਂ ਸਾਰੀ ਕੰਧਾਂ ਕਰ ਲੈਂਦਾ ਬੰਦਾ।
ਆਹੋ, ਬਣਦਾ ਕਰ ਲੈਂਦੇ ਆ। ਸਕੀਆਂ ਦਰਾਣੀ ਜਠਾਣੀ ਨਹੀਂ ਘੜੀ ਕੱਢਦੀਆਂ, ਫੇਰ ਅਸੀਂ ਤੇ ਫੇਰ ਤਾਏ ਚਾਚੇ ਦੀਆਂ, ਤਾਂ ਵੀ ਸਾਡਾ ਵੇ ਇੰਨਾ ਇਕੱਠ ਲੰਘਣ ਡਿਆ।
ਆਹੋ। ਹੂੰ। ਚਲੋ ਹੁਣ ਜਿਹੜੀ ਪਿਛਲਿਆਂ ਨੇ ਪਾਈ ਸੀਗੀ ਤੇ ਹੁਣ ਇਹਨੂੰ ਚੁੱਕ ਕੇ ਵੱਖਰੀ ਥੋੜਾ ਕਰ ਲੈਣਾ ਵਾ, ਹਨਾ?
ਹਾਂ, ਨਹੀਂ ਨਹੀਂ, ਤੇ ਗੱਲ ਕਰਨ ਆਈ ਆਪਣੀ ਨਨਾਣ ਦੀ, ਗੁਰਪ੍ਰੀਤ ਦੀ।
ਆਹੋ। ਹਾਂ। ਹਾਏ ਹਾਏ, ਉਹਦੀ ਤੇ ਤੁਸੀਂ ਨਾ ਹੀ ਛੇੜੋ ਕੋਈ।
ਬੜਾ ਯਾਰ ਪਰੇਸ਼ਾਨ ਕਰਦੀ ਆ, ਮੈਂ ਕੀ ਕਰਾਂ ਮਨਪ੍ਰੀਤ?
ਹੁਣ ਕੀ ਕੀਤਾ ਵਾ?
ਨਿੱਕੀ ਨਿੱਕੀ ਗੱਲ ਤੇ ਹੀ ਲੜਾਈਆਂ।
ਹੂੰ।
ਭਰਾ ਨੂੰ ਫੋਨ ਕਰ ਦਿੰਦੀ ਆ ਤੇ ਭਰਾ ਉਸੇ ਵੇਲੇ ਫੁੱਲ ਕੇ ਪਹਾੜ ਹੋ ਜਾਂਦਾ ਹਰ ਇੱਕ ਗੱਲ 'ਚ। ਟਰੈਕਟਰ ਕਹਿੰਦੀ ਲੈ ਕੇ ਆਓ ਪੱਠਿਆਂ ਵਾਲੇ ਥਾਂ 'ਚ।
ਤੁਹਾਡੇ ਤੁਹਾਡੇ ਨਾਲ ਦਾ ਤੇ ਸਾਡੇ ਕੋ ਵੀ ਕਹਿ ਕਵਾ ਕੇ ਕਰਵਾ ਦਿੰਦਾ ਵਾ, ਕੀ ਕਰੇ ਬੰਦਾ ਹੁਣ।
ਬੜਾ ਔਖਾ ਹੀ ਕੰਮ ਆ।
ਆਹੋ।
ਮੈਂ ਨੀ ਜਦੋਂ ਵਿਆਹੀਆਂ ਗਈਆਂ ਵਾਂ ਤੇ ਆਪਣੇ ਘਰ ਜੋ ਮਰਜ਼ੀ ਕਰਨਾ ਹਾਂ। ਹੁਣ ਹੁਣ ਅਸੀਂ ਠੇਕਾ ਲੈ ਲਿਆ ਵਾ ਸਾਰੀ ਉਮਰ ਦਾ, ਇੱਕ ਵਾਰ ਤਾਂ ਸਾਰੇ ਬੂ ਪੂਰੇ ਕਰ ਦਿੱਤੇ ਆ। ਆਂਦੀ ਟਰੈਕਟਰ ਲੈ ਕੇ ਆਓ ਤੇ ਕੱਦੂ ਕਰਕੇ ਜਾਓ।
ਆਹੋ।
ਹੁਣ ਮੁੰਡੇ ਨੇ ਟਰੈਕਟਰ ਕੀਤਾ ਸਾਫ ਸੂਫ ਸਾਰਾ, ਤੇ ਮੈਂ ਹੁਣ ਮਾਸਾ ਜੀ ਨੇ ਕੱਦੂ ਜਾ ਕੇ ਵਾੜਨਾ ਵਾ।
ਲੈ। ਹੂੰ।
ਇਸੇ ਗੱਲੋਂ ਕਿੱਥੇ ਚੜਿਆ ਕਿੱਥੇ ਉਤਰਿਆ, ਇੰਨੀਆਂ ਗੱਲਾਂ ਕੀਤੀਆਂ ਵੀ ਬਹੁਤ ਜ਼ਿਆਦੀਆਂ।
ਉਹ ਤੇ ਮੈਨੂੰ ਬੜੀ ਰੀਝ ਨਾਲ ਦੱਸਣ ਡਿਆ ਸੀਗਾ ਵੀ ਚਾਚੀ ਮੈਂ ਸਾਫ਼ ਕਰਵਾਇਆ, ਇੰਨੇ ਸਾਢੇ ਚਾਰ ਸੌ ਰੁਪਈਆ ਲੱਗਾ, ਸਾਰਿਆਂ ਤੋਂ ਪਹਿਲੀਆਂ ਚ ਮੈਂ ਧੋ ਲਿਆ ਵਾ।
ਧੋ ਲਿਆ ਉਹ, ਪਰ ਮੁੰਡੇ ਨੂੰ ਨਹੀਂ ਟਿਕਣ ਦਿੰਦਾ, ਮੈਨੂੰ ਨੀ ਟਿਕਣ ਦਿੰਦਾ।
ਆਹੋ।
ਹਾਰ ਕੇ ਜੇ ਮੈਂ ਮੁੰਡੇ ਨੂੰ ਕਹਿੰਨੀ ਆ ਵੀ ਨਾ ਇਹਦੇ ਮਗਰ ਲੱਗ, ਤੇ ਤਾਂ ਵੀ ਉਹਦੇ ਦਿਵਾਲੇ ਵੀ ਤੂੰ ਮਾਂ ਮਗਰ ਲੱਗਾ, ਤੂੰ ਮਾਂ ਦੀਆਂ ਹੀ ਸੁਣੀ ਜਾਇਆ ਕਰ।
ਹੂੰ।
ਆ ਆਈ ਪਿੱਛੇ ਜੇ ਤੇ ਇੰਨਾ ਕਿਤੇ ਬੋਲ ਕੇ ਗਈ, ਉਹਨੂੰ ਕੁਛ ਨਹੀਂ ਆਂਦੀ ਭਰਾ ਨੂੰ, ਮੈਨੂੰ ਤੂੰ ਆਹ ਨਹੀਂ ਸਫਾਈ ਕਰਦੀ, ਉਹ ਨਹੀਂ ਕਰ।
ਹੂੰ।
ਦੱਸ ਤੂੰ ਆਪਣੇ ਘਰ ਦੀਆਂ ਕਰ ਹਾਂ ਸਫਾਈਆਂ, ਸਾਨੂੰ ਤੂੰ ਕੀ ਆਖਣਾ?
ਆਹੋ। ਮੈਨੂੰ ਤੇ ਉਦੋਂ ਦਾ ਹੀ ਬੜਾ ਗੁੱਸਾ ਚੜਦਾ ਜਦੋਂ ਮੈਂ ਨਵੀਂ ਵਿਆਹੀ ਆਈ ਸੀਗੀ ਤੇ ਕਰਦੀ ਸੀਗੀ ਸਾਡੇ ਮੰਨੇ ਨਾਲ ਤੇ ਤੂੰ ਜੱਚਦੀ ਐਨੀ ਹੈ, ਜੱਚਦੀ ਐਨੀ ਹੈ।
ਏਦਾਂ ਆਂਦੀ?
ਦੱਸ ਕਿ ਕਿੱਦਾਂ ਹੋਰ ਬਥੇਰੀ ਵਾਰੀ ਤੇ ਤੁਹਾਨੂੰ ਦੱਸਿਆ ਵਾ, ਤੇ ਫੇਰ ਮੈਨੂੰ ਨਾ ਘੁੰਮ ਘੁਮਾ ਕੇ ਲੈ ਵੀ ਉਹਦੀ ਆਹੋ ਗੱਲ ਇੰਨੀ ਚੁੱਭਦੀ ਇੰਨੀ ਚੁੱਭਦੀ ਆ ਨਾ।
ਮੈਨੂੰ ਤੇ ਚੇਤਾ ਭੁੱਲ ਜਾਂਦਾ ਉਸੇ ਗੱਲ ਸੁਣ ਕੇ।
ਆਹ।
ਮੈਂ ਇੰਨਾ ਸਿਰ ਖਪਾਉਂਦੀ ਘਰ ਵੀ ਨਾ ਇਹਨਾਂ ਦੇ ਨਾਲ, ਤੇ ਮੈਨੂੰ ਤੇ ਆਪ ਫੇਰ ਚੇਤਾ ਭੁੱਲ ਜਾਂਦਾ ਵਾ।
ਤੇ ਮੇਰੇ ਮਨ ਦੇ ਵਿੱਚ ਐਡਾ ਬੈਠਾ ਨਾ ਵੀ ਮੈਂ ਨਹੀਂ ਸੋਹਣੀ ਲੱਗਦੀ, ਨਹੀਂ ਸੋਹਣੀ ਲੱਗਦੀ। ਮੈਂ ਉਹਨੂੰ ਮਨਜੋਤ ਨੂੰ ਤਿਆਰ ਹੋ ਕੇ ਛੱਤੀ ਵਾਰੀ ਪੁੱਛ ਲੈਣਾ ਹੁੰਦਾ, ਮਨਜੋਤ ਸੋਹਣੀ ਲੱਗਣ ਦੀ? ਉਹਨੇ ਕਹਿਣਾ ਹਾਂ ਸੋਹਣੀ ਲੱਗਣ ਦੀ। ਮੈਂ ਜਾਂਦਿਆਂ ਤੱਕ ਮਨਜੋਤ ਸੋਹਣੀ ਲੱਗਣ ਦੀ।
ਦੂਜਿਆਂ ਨੂੰ ਨਿੰਦਦੀ ਤੇ ਆਪ ਕਿੰਨੀ ਕੁ ਸੋਹਣੀ ਆ। ਜਾਂ ਤੇ ਬੰਦਾ ਆਪ ਸੋਹਣਾ ਉਹ ਦੂਜਿਆਂ ਨੂੰ ਵੀ ਗੱਲ ਕਰਦਾ ਚੰਗਾ ਲੱਗਦਾ ਵਾ। ਤੇ ਮੇਰੇ ਭੈਣਾ ਭਰਾ ਨੇ ਲੱਲੀ ਗੱਡੀ, ਫੋਨ ਆਇਆ ਉਹਦਾ, ਮੈਂ ਕਿਤੇ ਭੱਜ ਕੇ ਤੇਰੇ ਭਾਜੀ ਨੇ ਇੱਥੇ ਦੱਸਣ ਗਈ, ਤੇ ਕਿਤੇ ਭੈਣਾ ਬੜੀ ਕਰੋੜ ਕਰੋੜ ਵਧਾਈਆਂ ਦਵੇ ਆਹੋ ਇਦਾਂ ਟੀਚਰਾਂ ਦੇ ਨਾਲ।
ਹੂੰ। ਹੂੰ। ਅੱਛਾ।
ਮੈਂ ਮੇਰਾ ਤੇ ਭਰਾ ਦਾ ਜਦੋਂ ਮਰਜ਼ੀ ਚੀਜ਼ ਖੜੋ, ਜਦੋਂ ਮਰਜ਼ੀ ਰੱਖੋ ਤੁਸੀਂ।
ਹਾਂ, ਉਹ ਮੈਨੂੰ ਤੇ ਆਂਦਾ ਵੀ ਆਪਣੇ ਪੇਕਿਆਂ ਦੀ ਗੱਲ ਹੀ ਨਾ ਕਰ, ਜਿਹੜੀ ਗੱਲ ਕਰਨੀ ਮੇਰੀ ਭੈਣ ਦੀ ਗੱਲ ਕਰ।
ਨਹੀਂ ਆਹੋ, ਵੀ ਆਪ ਇਹ ਭਰਾਵਾਂ ਦੀਆਂ ਲਾਡਲੀਆਂ ਵਾ, ਅਸੀਂ ਤਾਂ ਉੱਤੋਂ ਪੈਂਦੀਆਂ ਆਈਆਂ ਵਾ ਕਿਤੇ, ਵੀ ਜਾਂ ਸਾਨੂੰ ਉੱਤੋਂ ਰੱਬ ਨੇ ਧੱਕਾ ਦੇ ਕੇ ਸੁੱਟਤਾ ਵਾ ਵੀ ਅਸੀਂ ਲਾਡਲੀਆਂ ਨਹੀਂ ਆ।
ਹਾਂ, ਬਹੁਤ ਔਖਾ, ਬੜਾ ਔਖਿਆ ਕੀਤਾ। ਮੈਂ ਹੁਣ ਇਹੋ ਆਖਿਆ, ਮੈਂ ਕਿਹਾ ਮਨਪ੍ਰੀਤ ਨੂੰ ਦੱਸ ਕੇ ਆਵਾਂ, ਮਨਪ੍ਰੀਤ ਸਾਡੇ ਘਰ ਤੇ ਆਹ ਕੁਛ ਚੱਲਣ ਡਿਆ, ਮੈਂ ਕੀ ਇਲਾਜ ਕਰਾਂ ਇਹਨਾਂ ਦਾ ਟੱਬਰ ਦਾ, ਅਜੇ ਤੇ ਹੈ ਹੀ ਉਹਨੇ ਕਿ ਜਾਣੇ ਆ, ਜ਼ਿਆਦੇ ਹੋਈਏ ਤੇ ਕੀ ਬਣੇ ਸਾਡੇ ਘਰ।
ਆਹ ਨਾ, ਮੇਰੇ ਕਿਤੇ ਇੰਨੇ ਭਰਾ ਵਾ, ਕੱਲੀ ਕੱਲੀ ਮੈਂ ਭੈਣ ਵਾ, ਉੱਥੇ ਮੈਂ ਕਿਤੇ ਏਡੀ ਲਾਡਲੀ ਏਡੀ ਲਾਡਲੀ, ਇਹਨੇ ਇਦਾਂ ਹੀ ਕਹਿ ਕਹਿ ਕੇ ਤੇ ਮੇਰੇ ਮਨ ਦੇ ਵਿੱਚ ਹੀ ਕਰਤਾ।
ਗੁੱਸਾ ਚੜਦਾ ਵਾ ਕਿ ਗੱਲ ਕਰਨ ਨੂੰ
ਆਹੋ, ਤੇ ਬੰਦੇ ਦੇ ਮਨ 'ਚ ਹੀਨ ਭਾਵਨਾ ਆ ਜਾਂਦੀ ਆ ਵੀ ਮੈਨੂੰ ਸੂਟ ਪਾਇਆ ਨਹੀਂ ਜੱਚਣ ਡਿਆ, ਮੈਂ ਮਨਜੋਤ ਨਾਲ ਖਲੋਤੀ ਨਹੀਂ ਜੱਚਣ ਡਈ, ਮੈਂ ਤੇਰੀ ਜੁੱਤੀ ਹੋਰ।
ਆ ਜਾਂਦੀ ਆ, ਇਹ ਤੇ ਹੈ ਹੀ ਆ। ਨਾਲੇ ਮੂੰਹ ਤੇ ਗੱਲ ਕਰ ਦੇਣੀ, ਨਾਲੇ ਮੂੰਹ ਤੇ ਕਿਸੇ ਨੂੰ ਗੱਲ ਅੱਗੋਂ ਪਿੱਛੋਂ ਕਿਸੇ ਦੂਜੇ ਕੋ ਕਰੋ।
ਆਹੋ, ਨਾਲੇ ਤੁਹਾਨੂੰ ਵੀ ਪਤਾ ਵਾ ਵੀ ਹਾਂ, ਮੇਰਾ ਤੇ ਤੁਹਾਡਾ ਉਮਰ ਦਾ ਕਿੰਨਾ ਫਰਕ ਹੀ ਸੀਗਾ ਹਨਾ।
ਫਰਕ ਵਾ ਪੁੱਤ, ਇਹ ਤੇ ਗੱਲ ਹੈ ਹੀ। ਸਾਡੇ ਤੂੰ ਬੱਚਿਆਂ ਵਰਗੀ, ਪੁੱਤਾਂ ਵਰਗੀ ਆ, ਧੀਆਂ ਵਰਗੀ ਆ, ਕਿਉਂਕਿ ਵੀ ਮਨਜੋਤ ਤੇ ਕਿਤੇ ਪਿਛਲੀ ਉਮਰੇ ਲੱਭਾ ਕਿਤੇ ਚਾਚੀ ਜੀ ਨੂੰ ਕਿਤੇ ਬੜਾ ਕੀ ਕਹਿੰਦੇ ਤੇ ਖੂਹੀ ਜਾਲ ਪਾ ਪਾ ਕੇ।
ਆਹੋ ਆਹੋ, ਤੇ ਪਰ ਹੁਣ ਕੀ ਕਰਨਾ। ਹੂੰ ਤੇ ਉਦੋਂ ਦੀਦੀ ਮੈਂ ਵੀ ਨਹੀਂ ਸੌਖੀ ਲੱਭੀ, ਮੈਨੂੰ ਵੀ ਕਹਿੰਦੇ ਹੁੰਦੇ ਸੀ, ਮੇਰੀ ਦਾਦੀ ਮੈਨੂੰ ਸੁੱਖ ਕਹਿੰਦੀ ਹੁੰਦੀ ਵੀ ਮੈਂ ਸੌ ਸੁੱਖਣਾ ਸੁੱਖ ਕੇ ਤੇ ਲਈ ਆ।
ਆਹੋ, ਇਹ ਤੇ ਹੈ ਹੀ ਆ, ਧੀਆਂ ਪੁੱਤ ਕਿਤੇ ਵਾਧੂ ਤੇ ਨਹੀਂ ਹੁੰਦੇ।
ਆਹੋ, ਉਹਨੇ ਉਹਨੇ ਇਦਾਂ ਹੀ ਕਹਿਣਾ। ਤੇ ਇੱਕ ਵੀਰ ਨੇ ਮੇਰਾ ਨਾਂ ਕਰਮਜੀਤ ਰੱਖਿਆ ਸੀ ਵੀ ਕਰਮਾਂ ਵਾਲੀ ਬੜੀ ਆ।
ਅੱਛਾ, ਇਹ ਤੇ ਗੱਲ ਹੈ ਹੀ ਆ।
ਆਹੋ, ਤੇ ਪਰ ਇਹ- ਇਹਨੇ ਮੈਨੂੰ ਆ ਕੇ ਤੇ ਕੌਡੀ ਦੇ ਭਾਅ ਕਰਤਾ ਵੀ ਬਗਾਨੀਆਂ ਕੌਡੀ ਦੇ ਭਾਅ ਵਾ ਤੇ ਇਹ ਆਪ ਹੀਰਾ ਵਾ ਇਹਨਾਂ ਦੇ ਭਰਾਵਾਂ ਲਈ।
ਪਤਾ ਨਹੀਂ ਵੀ ਕਿਉਂ ਨਹੀਂ ਗੁਰਪ੍ਰੀਤ ਦੀ ਨਨਾਣ ਆਣ ਕੇ ਕਰਿਆ ਇਹਦੀ ਬੇਇੱਜ਼ਤੀ, ਇਹਨੂੰ ਲੱਗੇ ਪਤਾ ਵੀ ਐਦਾਂ ਕਰ ਘਰ ਘਰ ਜਾ ਕੇ ਗੱਲਾਂ ਕਰੀਦੀਆਂ, ਪਰ ਇਹ ਆਪਣਾ ਗੁੱਸਾ ਸਾਡੇ ਤੇ ਕੱਢ ਜਾਂਦੀ ਆਣ ਕੇ ਫਿਰ।
ਤੇ ਤਾਂ ਵੀ ਇਹਨੇ ਨਾ, ਤੇ ਇਹਨੇ ਹੋਰ ਲੜਾਈ ਪਾ ਕੇ ਤੇ ਵੀ ਮੈਂ ਤੇ ਇਦਾਂ ਨਿਊ ਕੇ ਰਹਿਨੀ ਆ ਤੇ ਮੇਰੀਆਂ ਭਰਜਾਈਆਂ ਇੰਨਾ ਕੁਛ ਕਹਿੰਦੀਆਂ ਵਾ, ਤਾਂ ਵੀ ਭਰਾਵਾਂ ਕੋ ਹੱਡੀ ਝਾੜ ਕਰਾਉਣੀ ਆ।
ਭੈਣਾ ਇੱਥੇ ਕਿਤੇ ਕੰਧੀ ਬਰੂਈ ਨਾ ਲੱਗਾ ਹੋਵੇ, ਕਿਤੇ ਸੁਣਦਾ ਹੀ ਨਾ ਹੋਵੇ। ਚੱਲ ਠੀਕ ਵਾ, ਮੈਂ ਇੰਨਾ ਹੀ ਮੈਂ ਕਿਹਾ ਦੱਸ ਕੇ ਆਉਣੀ ਆ, ਖਿਆਲ ਰੱਖਿਆ ਕਰ, ਜਦੋਂ ਰੌਲਾ ਪੈਂਦਾ ਹੁੰਦਾ ਗਾਂਹ ਆ ਜਾਇਆ ਕਰ, ਬੰਦਾ ਗੱਲ ਹੀ ਵਿੱਚ ਕਰਦੇ ਤੇ ਰੌਲਾ ਰੱਪਾ ਘੱਟ ਜਾਂਦਾ ਜਰਾ ਕੁ।
ਮੈਂ ਤਾਂ ਨਹੀਂ ਆਉਂਦੀ ਵੀ ਕਿਸੇ ਨੇ ਕਹਿਣਾ ਵਾ ਵੀ ਰਾਹ ਜਾਂਦੀ ਲੜਾਈ ਏ ਮੇਰੇ ਵਿਹੜੇ ਚੋਂ ਲੰਘ, ਮੈਂ ਤੇ ਫਿਰ ਤਾਂ ਹੀ ਕਈ ਵਾਰੀ ਰੁਕ ਜਾਨੀ ਆ।
ਨਹੀਂ ਨਹੀਂ, ਐਦਾਂ ਦੀ ਨਹੀਂ ਕੋਈ ਗੱਲ ਵੀ ਹੈਗੀ ਮਨਪ੍ਰੀਤ, ਤਫਾਕ ਜਿਹੜਾ ਵਾ ਸਾਡਾ ਰਹਿਣਾ ਹੀ ਰਹਿਣਾ ਵਾ, ਜੋ ਮਰਜ਼ੀ ਕਰ ਲੋ।
ਆਹੋ। ਹੂੰ ਆਹੋ। ਦੀਦੀ ਆਇਓ ਸੱਚ।
ਹਾਏ ਹਾਏ, ਹੁਣ ਚੁਗਲੀ ਆ ਕਿ ਗੱਲ ਵਾ?
ਅੜੀਏ ਗੱਲ ਹੀ ਆ, ਗੱਲ ਵੀ ਕਾਹਦਾ ਵਾ ਵੀ ਆਈਡੀਆ ਹੀ ਲੈਣ ਲੱਗੀ ਆ ਤੁਹਾਡੇ ਕੋਲ।
ਹੂੰ ਹੂੰ
ਹਾਂ, ਮੈਂ ਲਿਆਂਦਾ ਸੀ ਟ੍ਰਿਲੀਅਮ ਦੇ ਵਿੱਚੋਂ ਗੁਲਦਸਤਾ ਤੇ ਇਹ ਗਿਆ ਈ ਹੁਣ ਟੁੱਟ। ਮੈਂ ਆਉਂਦਿਆਂ ਤੇ ਤੁਹਾਡੇ ਕੋਲ ਲੁਕਾ ਲਿਆ ਵੀ ਹਲੇ ਮਨਜੋਤ ਆ ਗਿਆ ਵਾ।
ਮੈਂ ਅੱਗੇ ਆਖਣ ਡਈ ਆ ਵੀ ਕੋਈ ਲੁਕਾਉਣ ਡਈ ਆ ਤੂੰ।
ਆਹੋ, ਤੇ ਇਹਦਾ ਹੁਣ ਨਾ ਗਮਲਾ ਟੁੱਟ ਗਿਆ ਈ ਆ, ਤੇ ਇਦਾਂ ਨਾ ਕਰੀਏ, ਕਾਦੀਆਂ ਨਾ ਮੇਲਾ ਲੱਗਾ ਈ ਉਹ ਕਰਾਫਟ ਬਾਜ਼ਾਰ, ਤੇ ਉੱਥੋਂ ਜਾ ਕੇ ਲੈ ਆਉਨੇ ਆ ਤੇ ਇਹਦੇ ਨਾਲ ਮੈਚ ਮੂਚ ਕਰਦਾ ਹੋਊਗਾ, ਉਹਨੇ ਦਿਨ ਮੈਂ ਲੁਕਾ ਲੈਨੀ ਆ। ਮਨਜੋਤ ਨੂੰ ਕਿਹੜਾ ਪਤਾ ਲੱਗਣ ਡਿਆ ਇੰਨੇ ਫੁੱਲਾਂ ਦੇ ਵਿੱਚ।
ਮੇਲਾ ਲੱਗਾ ਵਾ?
ਆਹੋ, ਉੱਥੇ ਤੇ ਭੈਣਾ ਜਹਾਜ਼ ਵੀ ਆਇਆ ਵਾ ਕਿਤੇ।
ਜਹਾਜ਼? ਸੱਚੀ ਵਿੱਚ ਦਾ?
ਆਹੋ, ਤੇ ਪੰਘੂੜੇ ਪੰਘੂੜੇ ਬੜੇ ਹੈਂ।
ਸੱਚੀ ਵਿੱਚ ਦਾ ਜਹਾਜ਼?
ਸੱਚੀ ਮੁੱਚੀ ਦਾ ਤਾਂ ਨਹੀਂ ਆ, ਉਦਾਂ ਫਾਈਬਰ ਦਾ ਹੀ ਬਣਾਇਆ ਵਾ, ਪਰ ਫੋਟੋਆਂ ਖਿਚਾਉਣ ਵਾਲੇ ਤੇ ਸੱਚੀ ਮੁੱਚੀ ਦਾ ਹੀ ਲੱਗਣਾ ਵਾ।
ਅੱਛਾ।
ਉੱਦਾਂ ਟਿਕਟਾਂ ਬੜੀਆਂ ਮਹਿੰਗੀਆਂ ਹੋ ਗਈਆਂ ਪੰਘੂੜਿਆਂ ਦੀਆਂ, ਹੁਣ ਆਪਣੇ ਆਮ ਮੇਲੇ 'ਚ ਹੀ ਜਾਈਦਾ ਵਾ, ਅੱਸੀ ਅੱਸੀ ਦੀ ਹੋ ਗਈ ਆ, ਖਰਚਾ ਤੇ ਹੋ ਜਾਣਾ, ਪਰ ਫਿਰ ਹੁਣ ਕੀ ਕਰੀਏ, ਇਹਨਾਂ ਦੇ ਖਰਚੇ ਵੱਲ ਵੇਂਦੇ ਰਹੀਏ, ਆਪਣੀ ਜ਼ਿੰਦਗੀ ਨਹੀਂ ਇੰਜੋਏ ਕਰਨੀ।
ਹੂੰ ਹਾਏ ਹਾਏ, ਸਾ- ਮੈਂ ਸਾਡੀ ਤੇ ਅੱਧਿਓਂ ਜ਼ਿਆਦੀ ਉਮਰ ਲੰਘ ਗਈ ਆ, ਅਸੀਂ ਤੇ ਕੋਈ ਆਪਣੀ ਰੀਝ ਪੂਰੀ ਕੀਤੀ ਨਹੀਂ।
ਆਹੋ,
ਭਰਾ ਨੇ ਇਹਨੂੰ ਹੀ ਪੜ੍ਹਾ ਛੱਡਿਆ, ਇਹਨੂੰ ਹੀ ਪੈਸਾ ਜਿੰਨਾ ਲਾ ਛੱਡਿਆ ਕੁੜੀ ਤੇ ਹੀ ਬਸ।
ਮੈਂ ਤੇ ਕਹਿੰਨੀ ਆ ਚੱਲਦੇ ਆ ਕਾਹੇ ਚੀਜ਼ ਦੇ ਬਹਾਨੇ ਬਹਾਨੇ ਕਵਾਂਗੇ ਪੰਸਾਰੀ ਕੋ ਆਹ ਚੀਜ਼ ਲਿਆਉਣੀ ਤੇ ਉਹ ਚੀਜ਼ ਲਿਆਉਣੀ ਆ, ਜੜੀਆਂ ਬੂਟੀਆਂ, ਤੇ ਚੱਲ ਜਾਂਗੇ ਮੇਲੇ ਦੇ ਵਿੱਚ।
ਤੇ ਪਰ ਪਤਾ ਕੀ ਗੱਲ ਵਾ, ਮੈਨੂੰ ਤੇ ਕਿਤੇ ਪੁੱਛੇ ਤੋਂ ਬਗੈਰ ਕਿਤੇ ਪੈਰ ਨਹੀਂ ਪੁੱਟਣ ਦੇਣਾ ਉਹਨੇ। ਬਾਹਰ ਮੈਨੂੰ ਪੁੱਛਣਾ ਪੈਣਾ ਤੇਰੇ ਭਾਜੀ ਨੂੰ, ਜਾਂ ਫਿਰ ਪੁੱਛ ਲੈਨੀ ਆ।
ਪੁੱਛ ਕੇ ਤੇ ਜਾਣਾ, ਮੈਂ ਵੀ ਤੇ ਪੁੱਛ ਕੇ ਹੀ ਜਾਣਾ ਵਾ। ਤੁਸੀਂ ਮੇਰੇ ਵਾਲੇ ਨੂੰ ਮਨਾ ਲਿਓ, ਮੈਂ ਤੁਹਾਡੇ ਵਾਲੇ ਨੂੰ ਮਨਾ ਲੂੰਗੀ।
ਚੱਲ ਇਦਾਂ ਕਰ ਲੈਨੇ ਆ, ਰਲ ਕੇ ਹੋ ਜਾਂਦੀ ਗੱਲ।
ਆਹੋ, ਤੇ ਗੱਲ ਸੁਣੋ, ਉੱਥੇ ਜਹਾਜ਼ ਵੇਖ ਲਾ ਆਇਆ ਅੱਜ, ਆਵੇ ਨਾ ਕਿਤੇ ਨਾ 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 ਸਾਡੀ ਤੈਨੂੰ ਪਤਾ ਲੱਗ ਜੇ ਵੀ ਜਹਾਜ਼ ਵੀ ਉੱਤੇ ਅਸਮਾਨਾਂ 'ਚ ਉੱਡਣ ਵਾਲੇ ਵੀ ਕ- ਕਬਾੜੀਆਂ ਦੇ ਭਾਅ ਵਿਕ ਜਾਂਦੇ ਆ।
ਇਹੋ ਜਿਹਿਆਂ ਨੂੰ ਨਹੀਂ ਮਾਸਾ ਵੀ ਹੁੰਦੀ। ਉਹ ਤੇ ਅਗਲੀਆਂ ਨੇ ਗੱਲ ਕਰਕੇ ਉਹ ਜਾਣਾ ਕਿਸੇ ਦੇ, ਭਾਵੇਂ ਸਾਰੇ ਹੀ ਪਰਦੇ ਸੜ ਜਾਣ, ਸਾਰੇ ਹੀ ਕੰਡੇ ਲੂਹ ਜਾਣ, ਗੱਲ ਸੁਣ ਕੇ ਅਗਲੀਆਂ ਨੂੰ ਕੋਈ ਅਸਰ ਨਹੀਂ ਇਹੋ ਜਿਹੀ ਨੂੰ ਹੈਗੀ।
ਆਹ ਉਹਦੇ ਨਾਲ ਆਪਾਂ ਖੜਨੀ ਵੀ ਹੈਨੀ ਆ, ਅਸੀਂ ਤੇ ਆਪਣਾ ਮਹਾਂ ਬਚਾਉਣਾ।
ਹਾਏ ਨੀ ਭੈਣਾ, ਚੁੱਪ ਕਰ। ਮੈਂ ਤੇ ਉਹ ਢਿੱਡ 'ਚ ਸੋਚ ਸੋਚ ਕੇ ਤੇ ਗੁੰਮ ਹੋ ਗਈ, ਤੂੰ ਆਵਾਜ਼ ਕੱਢ ਹੀ ਦਿੱਤੀ ਮੂੰਹ ਚੋਂ ਬਾਹਰ। ਕਿਤੇ ਆਪਣੇ ਭਾਜੀ ਦੇ ਹੁੰਦਿਆਂ ਨਾ ਕਹਿ ਦੀ ਏਦਾਂ।
ਉਹਨੇ ਪਹਿਲਾਂ ਕਹਿਣਾ ਵਾ ਨਾ।
ਕੀ ਪਤਾ ਹੁਣ ਵੇਖੀ ਜਾਂਦੀ ਆ। ਜੇ ਉਹਨੇ ਕਹਿਣਾ ਤੇ ਫਿਰ ਉਹਨੂੰ ਹੀ ਲੈ ਜੇ, ਫਿਰ ਆਪਾਂ ਤੇ ਜਾਣਾ ਨਹੀਂ।
ਆਹੋ, ਮੈਂ ਤਾਂ ਹੀ ਕਿਹਾ।
ਆਹ
ਨਹੀਂ, ਜਿੰਨਾ ਮਰਜ਼ੀ ਕਹਿੰਦਾ ਰਵੇ।
ਆਹੋ, ਉਹ ਤੇ ਫਿਰ ਮੈਂ ਕਰੂੰਗੀ ਦੋ ਹੱਥ, ਮੇਰਾ ਤੇ ਸਿਰ ਖਪ ਜਾਂਦਾ ਵਾ, ਮੇਰਾ ਤੇ ਲੜਾਈ 'ਚ ਸਰਦੇ ਹੀ ਲੰਘ ਜਾਂਦੀ।
ਆਹੋ, ਹੂੰ,
ਪਹਿਲੀ ਗੱਲ ਤੇ ਆ ਹੀ ਆ।
ਆਪਣੇ ਨਿਆਣੇ ਖੜਨੇ ਕੀ ਗੱਲ, ਸਾਡੀ ਜ਼ਿੰਦਗੀ ਹੈ ਨਹੀਂ।
ਆਹ ਤੇ ਤੂੰ ਪੁੱਛ ਲੈ ਮਨਜੋਤ ਨੂੰ, ਆਹ ਵਲੇਟ ਲਾ ਫਿਰ ਕਾਹੇ ਚ ਲਿਫਾਫੇ 'ਚ ਪਾ ਕੇ।
ਆਹੋ ਆਹੋ, ਇਹ ਤਾਂ ਹੁਣ ਮੈਂ ਲੁਕਾ ਲੈਣਾ, ਗਾਇਬ ਵੀ ਕਰ ਲੈਣਾ।
ਤੇ ਸਵੇਰੇ ਜਾਣਾ ਫਿਰ?
ਮਨਾ ਲਓ।
ਆਹੋ, ਪੁੱਛ ਲੈਣੀ ਫਿਰ ਮੈਂ।
ਆਹੋ, ਜੇ ਤੁਸੀਂ ਮਨਾ ਲੋਗੇ ਤੇ ਮੈਂ ਤਾਂ ਮਗਰ ਮਨਜੋਤ ਨੂੰ ਮਨਾ ਹੀ ਲੈਣਾ ਵਾ ਨਾ ਫਿਰ। ਇਹਨੂੰ ਮੈਂ ਲੁਕਾਵਾਂ ਕਿਤੇ ਹੁਣ।
ਕੂੜਾ ਚੁੱਕ ਹੀ ਲੈਣਾ ਸੀ ਨਾ ਮੈਂ ਆ, ਤੇ ਕੂ ਮੈਨੂੰ ਹਟਾ ਗਿਆ ਈ ਓ, ਤੇ ਆਪ ਪਤਾ ਨਹੀਂ ਕਿੱਧਰ ਚਲ ਗਿਆ। ਹੁਣ ਤਾਂ ਮੈਂ ਡਈ, ਹੁਣ ਤਾਂ ਮੈਂ ਸੁੱਟ ਹੀ ਲੈਣਾ ਹੈਗਾ। ਤੇ ਕੀ ਮੈਂ ਕਰਾਂ ਇਸ ਮੁੰਡੇ ਦਾ?
ਕੀ ਗੱਲਾਂ ਗੱਲਾਂ ਇਕੱਲੇ ਗੱਲਾਂ ਕਰੀ ਜਾਂਦੇ ਆ?
ਗੱਲਾਂ ਕੀ ਕਰਨੀਆਂ ਵੀ ਆ ਸੰਤਰਿਆਂ ਥੱਲੇ ਵੇ ਕਿੰਨਾ ਗੰਦ ਹੈਗਾ। ਤੇ ਮੈਂ ਆਖਿਆ ਚੱਲ ਮੈਂ ਸਾਫ਼ ਸਫਾਈ ਕਰ ਲੈਨੀ, ਤੇ ਮੈਨੂੰ ਆਣ ਕੇ ਠਾਲ ਦਿੱਤਾ ਈ ਓ। ਤੇ ਹੁਣ ਉਹ ਕੂੜਾ ਵੀ ਨਹੀਂ ਉਹ ਚੁੱਕ ਕੇ ਗਿਆ।
ਆਹ ਤੇ ਜੇ ਤੁਸੀਂ ਉੱਥੇ ਸੱਪ ਸੁੱਪ ਹੁੰਦਾ ਹੇਠਾਂ ਤੇ ਫੇਰ ਤੁਸੀਂ ਐਵੇਂ ਲੱਗੇ ਰਹਿੰਦੇ ਆ।
ਕਿੱਥੇ ਸੱਪ ਉੱਥੇ ਰੱਖਿਆ, ਘਰਾਂ 'ਚ ਨਹੀਂ ਸੱਪ ਹੁੰਦੇ।
ਬਰਸਾਤ ਵਾ।
ਹੁਣ ਜਿਹੜਾ ਕੂੜਾ ਪਿਆ ਉਹਦੇ ਥੱਲੇ ਭਾਵੇਂ ਵੜ ਜੇ ਆਣ ਕੇ,
ਚਲੋ ਕੋਈ ਨੀ, ਆਲੂ ਚੁੱਕ ਹੀ ਲੈਣਾ।
ਨਹੀਂ ਤੇ ਆਪ ਹੀ ਚੁੱਕੂਗੀ, ਉਹਨੇ ਕਿੱਥੇ ਚੁੱਕਣਾ।
ਹਾਂ,
ਹੂੰ
ਆਹ ਚਾਚੇ ਹੁਣਾਂ ਵੇਖੋ ਕਿੰਨੀ ਵੱਡੀ ਕੋਠੀ ਪਾ ਲਈ ਹੈ ਨਾ, ਸੋਹਣੀ ਲੱਗਦੀ ਓਦਾਂ ਹਨਾ।
ਆਹੋ, ਨਹੀਂ ਹੈ ਤੇ ਸੋਹਣੀ ਆ, ਪਰ ਪਿਓ ਤੁਹਾਡਾ ਤਵਾਈ ਕਰਦਾ ਹੁੰਦਾ ਸੀ, ਉਹਨੇ ਕੋਠੀ ਕਿੱਥੋਂ ਪਾਉਣੀ ਸੀਗੀ?
ਹੂੰ।
ਤੇ ਇਹ ਵੀ ਜੋਦਾ ਵੀ ਨਿਆਣਾ ਸੀ, ਇਹਨੂੰ ਪੜ੍ਹਨੇ ਪਾਇਆ ਸੀ। ਉਹਨੇ ਮੁੰਡਾ ਵੀ ਬਾਹਰ ਆਪਣਾ ਘੱਲਿਆ, ਉਹਦੇ ਵੀ ਪੈਸੇ ਆਉਂਦੇ, ਆਪ ਵੀ ਉਹ ਸਰਕਾਰੀ ਨੌਕਰੀ ਕਰਦਾ ਚਾਚਾ ਤੁਹਾਡਾ, ਤੇ ਉਹਨਾਂ ਪਾ ਲਈ ਆ।
ਹਾਂ,
ਤੇ ਕੋਈ ਨਹੀਂ ਪੁੱਤ, ਅਸੀਂ ਵੀ ਪੜ੍ਹਾਇਆ ਲਿਖਾਇਆ ਵਾ, ਸਾਨੂੰ ਵੀ ਸਰਕਾਰੀ ਨੌਕਰੀ ਮਿਲੂਗੀ ਨਾ, ਆਸ ਹੋਣੀ ਚਾਹੀਦੀ ਆ।
ਆਹੋ ਇਹ ਤੇ ਹੈ ਹੀ ਆ। ਹੂੰ ਪਰ ਉੱਦਾਂ ਵੇਖੀਏ ਤਾਂ ਕਿੱਥੇ ਸਰਕਾਰੀ ਨੌਕਰੀਆਂ ਕਿੱਥੇ ਮਿਲਣ ਦੀਆਂ ਵਾ।
ਤੇ ਨਹੀਂ ਪੁੱਤ, ਜੇ ਕਰਮਾਂ 'ਚ ਹੋਣਗੀਆਂ ਤੇ ਮਿਲਣਗੀਆਂ ਕਿਉਂ ਨਾ?
ਹੂੰ
ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਵੀ ਸਾਨੂੰ ਰੱਬ ਸਰਕਾਰੀ ਨੌਕਰੀ ਨਾ ਦਊਗਾ?
ਦੇਖੋ ਮਿਲਦੀ ਕਿ ਨਹੀਂ, ਕਿਸਮਤ ਚੰਗੀ ਹੋਵੇ ਤੇ ਮਿਲ ਹੀ ਹਾਂ।
ਦਊਗਾ ਪਰਮਾਤਮਾ, ਉਹਦੇ ਉੱਤੇ ਡੋਰੀ ਰੱਖਣੀ ਚਾਹੀਦੀ ਆ ਮਹਾਰਾਜ ਤੇ, ਉਹ ਸਾਰਿਆਂ ਨੂੰ ਦਿੰਦਾ ਵਾ।
ਹੂੰ ਉੱਦਾਂ ਨਾ ਮੇਰੇ ਡੈਡੀ ਤੇ ਚਾਚਾ ਹੁਣੀ ਤੇ ਵਾਹੀ ਕਰਦੇ ਸੀਗੇ, ਉਹਨਾਂ ਨੇ ਤੇ ਬੜੀਆਂ ਸੋਹਣੀਆਂ ਦੋਨਾਂ ਨੇ ਭਰਾਵਾਂ ਨੇ ਇੱਕੋ ਜਿਹੀਆਂ ਕੋਠੀਆਂ ਪਾ ਲਈਆਂ ਸੀ।
ਪੁੱਤ ਇਹ ਤੇ ਗੱਲ ਹੈ ਵਾ, ਗੁੱਸਾ ਨਾ ਕਰੀ, ਕੀ ਪਤਾ ਉਹਨਾਂ ਨੇ ਕਰਜ਼ਾ ਚੁੱਕਿਆ ਕਿ ਕਿਸ ਤਰ੍ਹਾਂ ਵਾਹੀ ਤੋਂ ਪਾਈਆਂ ਕਿ ਕਿੱਦਾਂ ਪਾਈਆਂ। ਤੁਹਾਡੇ ਸਿਰ ਕੋਈ ਕਰਜ਼ਾ ਤੇ ਹੈ ਨੀਗਾ ਮੇਰੇ ਪੁੱਤ ਦੇ ਸਿਰ। ਕਿਤੇ ਅਸੀਂ ਦੀਵਾਨੀ ਦਾ ਕਰਜ਼ਾ ਨਹੀਂ ਕਿਸੇ ਦਾ ਦੇਣਾ, ਤੇ ਸਾਨੂੰ ਕਿਸੇ ਨੇ ਕਦੀ ਬਾਹਰੋਂ ਆਣ ਕੇ ਆਵਾਜ਼ ਨਹੀਂ ਮਾਰੀ।
ਆਹੋ ਇਹ ਤੇ ਹੈ ਹੀ ਆ ਚਲੋ।
ਤੇ ਅਸੀਂ ਪੁੱਤ ਹੁਣ ਜੇ ਤੇਰੇ ਪੇਕਿਆਂ ਦੀਆਂ ਕੋਠੀਆਂ ਤੇ ਅਸੀਂ ਹੁਣ ਆਪਣੀਆਂ ਕੱਖਾਂ ਦੀ ਕੁੱਲੀ ਵੀ ਢਾਹ ਕੇ ਬਹਿ ਜਾਈਏ।
ਨਹੀਂ ਮੈਂ ਕਿਹੜਾ ਢਾਉਣ ਨੂੰ ਮੈਂ ਕਿਹੜਾ ਢਾਉਣ ਨੂੰ ਕਹਿਣ ਡਈ, ਮੈਂ ਤਾਂ ਵੈਸੇ ਸਿਹਤ ਬਾਰੇ ਗੱਲ ਕੀਤੀ।
ਸੋਹਣੇ ਆ ਸਾਡੇ, ਜਿਹਦੇ ਸਿਰ ਤੇ ਧੀਏ ਸੱਤ ਵਾ, ਸਭ ਕੁਛ ਹੀ ਆ। ਤੇ ਇਹੋ ਜਿਹੀ ਨਹੀਂ ਕਿ ਸੋਚੀਦਾ ਹੁੰਦਾ, ਉਹ ਆਪੇ ਦਊਗਾ।
ਹਾਂ ਇਹ ਤੇ ਹੈ ਹੀ ਆ। ਹੂੰ
ਤੇ ਉਹ ਨਾ ਇਹਦੀ ਨਹੁੰ ਦੇਖਣ ਆਏ ਸੀ ਕੋਈ ਪੇਕੇ ਪਾਕੇ, ਤੇ ਉਹ ਬਿਸਕੁਟ ਲਿਆਏ ਸੀ, ਤੇ ਉਹ ਮੈਂ ਰੱਖੇ ਹੀ ਉੱਥੇ, ਤੇ ਖਾ ਖੂ ਲਿਓ।
ਅੱਛਾ। ਅੱਛਾ। ਤੇ ਉਹ ਕਾਹਦੇ ਬਿਸਕੁਟ ਲਿਆਏ ਹੋ?
ਉਹਦੇ ਜਦੋਂ ਵੀ ਧੀਏ ਪੇਕੇ ਆਉਂਦੇ, ਉਹ ਕਦੀ ਖਾਲੀ ਨਹੀਂ ਆਏ, ਉਹ ਕੁਛ ਨਾ ਕੁਛ ਲੈ ਕੇ ਹੀ ਆਉਂਦੇ ਆ, ਤੇ ਉਹ ਫਿਰ ਚਾਚੀ ਤੁਹਾਡੀ ਮੈਨੂੰ ਦੇ ਜਾਂਦੀ ਆ।
ਹੂੰ
ਤੇ ਤੇਰੀ ਤੇ ਭਰਜਾਈ ਜਦੋਂ ਤੂੰ ਪੇਕੇ ਪੇਕੇ ਕਰਦੀ ਰਹਿੰਦੀ, ਜਦੋਂ ਹੀ ਆਉਂਦੀ ਖਾਲੀ ਆਉਂਦੀ, ਅੱਵਲ ਤਾਂ ਕਦੀ ਆਈ ਨਹੀਂ।
ਆਉਂਦੇ ਤੇ ਹੈ ਮੰਮੀ, ਤੁਸੀਂ ਤਾਂ ਇੱਦਾਂ ਹੀ ਕਹਿ ਦਿੰਦੇ। ਚਲੋ ਹੁਣ ਉਹਨਾਂ ਦੇ ਕੰਮ ਕਾਰ ਆ ਹੁੰਦਾ ਵਾ ਘਰ 'ਚ ਤੇ ਨਹੀਂ ਟਾਈਮ ਲੱਗਦਾ, ਤੇ ਚਲੋ ਆਉਂਦੇ ਹੀ ਆ, ਦਿਨ ਤਿਉਹਾਰਾਂ ਤੇ ਤੇ ਆ ਹੀ ਜਾਂਦੇ ਆ।
ਚਲੋ ਆਉਂਦੇ ਤਾਂ ਹੈ ਹੀ ਆ, ਪਰ ਜਿਸ ਤਰ੍ਹਾਂ ਦੇ ਇਹਦੇ ਪੇਕੇ ਆ, ਜਿਸ ਤਰ੍ਹਾਂ ਦੀ ਇਹਨੂੰ ਕਿਤੇ ਨਹੁੰ ਮਿਲੀ ਆ, ਕਿਤੇ ਇੰਨੇ ਚੰਗੇ ਆ ਉਹ ਵੀ ਜਿੰਨਾ ਕੋਈ ਹਿਸਾਬ ਨਹੀਂ। ਕਿਤੇ ਮਾਸਾ ਕਾਂ ਦੇ ਹੱਥ ਸੁਨਾ ਘਲਾਉਣ ਭੱਜੇ ਆਉਂਦੇ ਆ।
ਉਹ ਤਾਂ ਮੈਡਮ ਮੰਮੀ ਇਹੀ ਗੱਲ ਆ ਨਾ, ਜਿੱਦਾਂ ਲੋਕੀ ਕਹਿੰਦੇ ਹੁੰਦੇ ਵੀ ਜਿਹਦੀ ਕੋਠੀ ਦਾਣੇ ਉਹਦੇ ਕਮਰੇ ਵੀ ਸਿਆਣੇ, ਹਨਾ। ਮੇਰੇ ਨਾਲ ਤੇ ਉਹੀ ਗੱਲ ਆ।
ਕੀ ਗੱਲ ਤੇਰੇ ਪੇਕਿਆਂ ਦੀਆਂ ਕੋਠੀਆਂ 'ਚ ਦਾਣੇ ਹੈ ਨੀ ਗੇ?
ਪਰ ਮੇਰੀ ਕੋਠੀ 'ਚ ਨਹੀਂ ਨਾ ਹੈਗੇ ਫਿਰ ਫਿਰ ਜੇ ਮੇਰੇ ਤੋਂ ਸੁਣਦੇ ਆ ਤੇ।
ਕੋਈ ਨਹੀਂ, ਬੜਾ ਦਿੱਤਾ ਮਹਾਰਾਜ ਨੇ, ਬੜਾ ਕੁਛ ਵਾ। ਜਦੋਂ ਦੋ ਟਾਈਮ ਦੀ ਰੋਟੀ ਧੀਏ ਮਿਲਦੀ ਆ, ਉਹਦਾ ਸਭ ਕੁਛ ਹੀ ਆ।
ਪਰ ਤੁਸੀਂ ਤੇ ਮੈਨੂੰ ਗੱਲ ਸੁਣਾ ਹੀ ਦਿੱਤੀ ਨਾ, ਤੁਸੀਂ ਤੇ ਮੈਨੂੰ ਗੱਲ ਸੁਣਾ ਹੀ ਦਿੱਤੀ, ਮੇਰੇ ਕਿਹੜਾ ਨਹੀਂ ਆਉਂਦੇ ਹੈਗੇ।
ਭੁੱਖੇ ਤੇ ਨਹੀਂ ਸੌਂਦੇ ਤੁਸੀਂ।
ਤੁਸੀਂ ਤਾਂ ਹਮੇਸ਼ਾ ਇਹੀ ਗੱਲਾਂ ਕਰਨੀਆਂ ਹੁੰਦੀਆਂ।
ਤੂੰ ਪੇਕੇ ਪੇਕੇ ਜੋ ਕਰਦੀ ਰਹਿੰਦੀ ਆ, ਤਾਂ ਮੈਂ ਹਾਂ ਗੱਲ ਆਖੀ, ਆਖਣ ਨੂੰ ਜੀ ਨਹੀਂ ਮੇਰਾ ਕਰਦਾ।
ਕਿੱਥੇ ਕੀ ਚਾਰ ਬਿਸਕੁਟ ਆ, ਗੱਲਾਂ ਕਰਵਾਤੀਆਂ ਵਾ। ਮੇਰਾ ਭਰਾ ਕਿਹੜਾ ਨਹੀਂ ਲਿਆ ਸਕਦਾ ਸੀਗਾ, ਇੱਕ ਸਿਰਫ ਇੱਕ ਭਾਬੀ ਦੀ ਗਲਤੀ ਆ। ਇਹੋ ਜਿਹੇ ਤੇ ਕਿੰਨੇ ਬਿਸਕੁਟ ਲਿਆਵੇ, ਚਾਰ ਬਿਸਕੁਟ ਵਿਖਾ ਕੇ। ਜਦੋਂ ਮਤਲਬ ਤੁਹਾਡੇ ਘਰ ਬਿਸਕੁਟ ਆਏ ਆ, ਤੁਸੀਂ ਆਪਣੇ ਘਰ ਰੱਖੋ। ਆਣ ਕੇ ਤੇ ਮੰਮੀ ਨੂੰ ਵਿਖਾ ਕੇ ਤੇ ਚਲ ਜਾਂਦੀਆਂ ਵਾ। ਭਾਵੇਂ ਆਪਣੇ ਕੋਲੋਂ ਹੀ ਲਿਆਂਦੇ ਹੋਣ, ਮੰਮੀ ਨੂੰ ਬਸ ਕਹਿ ਦੇਣਾ ਵਾ ਵੀ ਮੇਰੀ ਨੂੰਹ ਦੇ ਆਏ ਆ, ਮੇਰੀ ਨੂੰਹ ਦੇ ਆਏ ਆ, ਮੰਮੀ ਨੇ ਉਸੇ ਵੇਲੇ ਦੁਆਲੇ ਹੋ ਜਾਣਾ। ਜੇ ਮੇਰੀ ਵੀ ਮਾਂ ਹੁੰਦੀ ਤੇ ਉਹਨੇ ਵੀ ਬਣਾ ਕੇ ਲਿਆਈ ਦੇਣੇ ਸੀਗੇ। ਕਿਹੜੀ ਚੀਜ਼ ਦੀ ਘਾਟ ਆ ਉਹਨਾਂ ਕੋਲ? ਸਾਰਾ ਕੁਛ ਹੈਗਾ ਵਾ, ਸਿਰਫ ਇੱਕ ਭਾਬੀ ਦੀ ਵਜ੍ਹਾ ਨਾਲ ਮੈਨੂੰ ਗੱਲਾਂ ਹੁੰਦੀਆਂ ਵਾ।
ਵੇਲੇ ਸਿਰ ਪੈ ਗਏ ਲੰਮੇ, ਕੀ ਗੱਲ ਵਾ?
ਹੂੰ
ਮੈਂ ਟਾਈਮ ਨਾਲ ਹੀ ਪੈ ਗਏ ਲੰਮੇ, ਕੀ ਗੱਲ ਆ?
ਉਹਦਾ ਲੰਮੇ ਪਿਆ ਅੱਖ ਲੱਗ ਗਈ।
ਅੱਛਾ, ਅੱਖਾਂ ਹੀ ਇੱਕ ਤਾਂ ਬੜੀਆਂ ਲੱਗਦੀਆਂ ਕਿਤੇ ਤੇ।
ਦੱਸ, ਅੱਖਾਂ ਹੀ ਲੱਗਦੀਆਂ ਕਿ ਬੜੀਆਂ ਕਿਉਂ?
ਕਿਉਂ ਕੀ ਆ?
ਹੂੰ
ਅਸੀਂ ਹੁਣ ਸਾਰੀ ਉਮਰ ਠੇਕਾ ਨਹੀਂ ਲਿਆ ਮੈਂ ਵੀ ਇੱਥੇ ਟੁੱਟ ਟੁੱਟ ਮਰ ਜਾਣਾ ਇਸੇ ਘਰ ਦੇ ਵਿੱਚ ਹੀ।
ਫਿਰ ਸ਼ਹਿਰ ਕੋਠੀ ਲੱਲੀ ਦੀ।
ਕੋਠੀ ਲੈਣ ਦੀ ਨਹੀਂ ਮੈਂ ਗੱਲ ਕਰਦੀ, ਕਿਤੇ ਘੁੰਮਣ ਫਿਰਨ ਨੂੰ ਸਾਡਾ ਵੀ ਜੀ ਕਰਦਾ ਵਾ।
ਹਾਂ,
ਅਸੀਂ ਵੀ ਬੁੱਢੇ ਹੋ ਗਏ ਆ ਇੱਕ ਹਿਸਾਬ ਦੇ। ਹਮ ਤੇ ਕਦੇ ਤੁਸੀਂ ਇੱਕ ਵਾਰ ਨਹੀਂ ਕਦੀ ਆਖਿਆ ਵੀ ਚੱਲ ਤੈਨੂੰ ਕਿਤੇ ਮੇਲੇ ਹੀ ਲੈ ਜਾ, ਚੱਲ ਤੈਨੂੰ ਮੈਂ ਕਿਤੇ ਘੁਮਾ ਫਿਰਾ ਹੀ ਲਿਆਵਾਂ।
ਉਹ ਮੇਲਾ ਕੋਈ ਲਾਗੇ ਹੋਊਗਾ ਤੇ ਮੈਂ ਲੈ ਜਾਊਂਗਾ। ਹੁਣ ਮੇਲਾ ਕੋਈ ਹੈਗਾ ਵਾ?
ਮੇਲਾ ਤੇ ਮੈਨੂੰ ਮਨਪ੍ਰੀਤ ਨੇ ਦੱਸਿਆ ਵਾ ਹੁਣ ਵੀ ਕਾਦੀਆਂ ਲੱਗਾ ਵਾ ਕੋਈ, ਮੈਨੂੰ ਤਾਂ ਨਾਂ ਲਿਆ ਉਹਨੇ ਪਤਾ ਨਹੀਂ ਕੀ ਤੇ ਮੈਨੂੰ ਨਹੀਂ ਸਮਝ ਲੱਗੀ।
ਹਾਂ,
ਕਿਤੇ ਆਂਦੀ ਉੱਥੇ ਜਹਾਜ਼ ਆਏ, ਕਿਤੇ ਉੱਥੇ ਆਂਦੀ ਵੀ ਇੰਨਾ ਕੁਛ ਆਇਆ ਪੰਘੂੜੇ, ਕੋਈ ਗੱਲ ਨਹੀਂ ਕਰਨ ਵਾਲੀ।
ਅੱਛਾ ਅੱਛਾ, ਮੇਲਾ ਲੱਗਾ।
ਆਹੋ, ਤੇ ਮੈਂ ਕਿਹਾ ਚੱਲ ਆਪਾਂ ਵੀ ਆਪਣੇ ਨਿਆਣਿਆਂ ਨੂੰ ਨਾਲ ਲੈ ਕੇ ਉਹਦੇ ਨਾਲ ਲੈ ਕੇ ਤੇ ਅਸੀਂ ਜਾਵਾਂਗੇ। ਆਂਦੀ ਅਸੀਂ ਤੇ ਜਾਣਾ ਵਾ, ਅਸੀਂ ਤੇ ਆਪਣੇ ਨਿਆਣਿਆਂ ਨੂੰ ਆਂਦੀ ਘੁਮਾਉਣਾ ਹੈ।
ਕਿੱਦਣ ਦੀ ਜਾਣਾ? ਕਿੱਦਣ ਦੀ ਜਾਣਾ?
ਉਹ ਤੇ ਉਹਨੂੰ ਤੇ ਮੈਂ ਹੀ ਪੁੱਛਣ ਡਈ ਤੇ ਆਂਦੀ ਭਾਜੀ ਨੇ ਪੁੱਛ ਲਾ ਸਵੇਰੇ ਚੱਲ ਜਾਂਦੇ। ਮੈਂ ਹੀ ਉਹਨੂੰ ਕਿਹਾ, ਮੈਂ ਸਵੇਰੇ ਚੱਲ ਜਾਂਦੇ ਫਿਰ।
ਮੈਂ ਲੱਗਾ ਸੀ ਤੇਰੇ ਨਾਲ ਗੱਲ ਹੋਰ ਕਰਨ ਵੀ ਇਦਾਂ ਕਰੀਏ ਵੀ ਗੁਰਪ੍ਰੀਤ ਨੂੰ ਤੇ ਸਮਰੀਤ ਨੂੰ ਸੱਦ ਲਈਏ ਸ਼ਨੀਵਾਰ ਨੂੰ ਇੱਥੇ, ਤੇ ਐਤਵਾਰ ਗਾੜੀ ਛੁੱਟੀ ਹੋਣੀ ਗੁਰਪ੍ਰੀਤ ਨੂੰ, ਤੇ ਗੁਰਪ੍ਰੀਤ ਵੀ ਨਾਲ ਚੱਲ ਜੂਗੀ, ਨਾਲ ਸਮਰੀਤ ਮੇਲਾ ਵੇਖ ਆਊਗੀ, ਹਨਾ?
ਅੱਛਾ, ਤੂੰ ਵਿੱਚ ਲੱਤ ਫਸਾ ਕੇ ਹੀ ਰੱਖਿਆ ਕਰ ਚੰਗਾ, ਅੜਾਉਣੀ ਪਾ ਕੇ ਹੀ ਰੱਖਿਆ ਕਰ।
ਇਹਦੇ ਵਿੱਚ ਲੱਤ ਫਸਾਉਣ ਵਾਲੀ ਕਿਹੜੀ ਗੱਲ ਆ? ਚੱਲ ਨਿਆਣੀ ਨੂੰ ਚਾਅ ਵਾ, ਚੱਲ ਉਹ ਵੀ ਮੇਲਾ ਮੂਲਾ ਵੇਖ ਲੂ, ਪੰਘੂੜੇ ਵੇਖ ਲੂਗੀ, ਜਹਾਜ਼ ਵੇਖ ਲੂ। ਤੂੰ ਦੱਸਣ ਡਈ ਨਾ ਜਹਾਜ਼ ਵਾ, ਤੇ ਨਾਲੇ ਗੁਰਪ੍ਰੀਤ ਚੱਲ ਜੂ।
ਹਾਏ ਹਾਏ, ਜਹਾਜ਼ ਵਾ, ਉਹਨਾਂ ਨੂੰ ਕਿਹੜੇ ਜਹਾਜ਼ ਦੇਖਦੇ ਨਹੀਂਗੇ, ਉਹਨਾਂ ਨੂੰ ਕਿਹੜੇ ਮੇਲੇ ਨਹੀਂਗੇ ਦੇਖਦੇ, ਉਹ ਕਿਹੜੇ ਘਰਾਂ 'ਚ ਨਹੀਂ ਰਹਿਣ ਡੇ, ਉਹ ਜੰਗਲਾਂ 'ਚ ਰਹਿਣ ਡੇ ਆ। ਆਪਣੇ ਘਰੋਂ ਜਿੱਥੇ ਮਰਜ਼ੀ ਜਾਵੇ ਹਾਂ ਗੁਰਪ੍ਰੀਤ, ਅਸੀਂ ਠੇਕਾ ਲਿਆ ਸਾਰੀ ਉਮਰ ਦਾ ਵੀ ਜਿੱਥੇ ਅਸੀਂ ਜਾਣਾ ਉੱਥੇ ਉਹਨੇ ਵੀ ਨਾਲ ਜਾਣਾ ਹੀ ਜਾਣਾ ਵਾ।
ਤੇ ਜੇ ਜੇ ਤੇਰੇ ਨਾਲ ਚੱਲ ਜੂਗੀ ਤੇ ਤੂੰ ਪਿੱਟੀ ਜਾਊਂਗੀ।
ਆਹੋ, ਮੈਂ ਪਿੱਟੀ ਜਾਣਾ ਵਾ। ਉਹਨੂੰ ਸੱਦ ਲਿਓ ਸ਼ਨੀਵਾਰ ਘਰ ਤੇ ਐਤਵਾਰ ਉਹ ਘਰ ਰਹੂਗੀ, ਅਸੀਂ ਸਗੋਂ ਮੇਲਾ ਵੇਖ ਆਵਾਂਗੇ। ਨਾਲੇ ਉਹ ਘਰ ਕੰਮ ਕੁਮ ਕਰੂਗੀ, ਜਿਹੜੀਆਂ ਰੋਜ਼ ਨੁਕਤਾ ਚੀਨੀਆਂ ਕਰਦੀ ਆਣ ਕੇ ਸਫਾਈਆਂ ਹੈ ਨੀ ਗੀ, ਨਾਲੇ ਸਫਾਈ ਸਫੂਈ ਕਰ ਜੂ ਸਾਡੇ ਘਰ ਦੀ।
ਉਹ ਤੇਰੀ ਕਾਮੀ ਆ, ਕਾਮੀ ਤੇਰੀ ਉਹ
ਕੰਮ ਹੀ ਦੀ ਗੱਲ ਤੇ ਜੇ ਕੰਮ ਹੀ ਨਹੀਂ ਤੇ ਫਿਰ ਆਪਾਂ ਕਿਤੇ ਖੜਨਾ ਵੀ ਨਹੀਂਗਾ ਉਹਨੂੰ।
ਭੈਣ ਵਾ ਮੇਰੀ, ਮੈਂ ਜਿੱਥੇ ਮਰਜ਼ੀ ਘਲਾਵਾਂ ਉਹਨੂੰ।
ਤੇ ਫਿਰ ਤੂੰ ਲੈ ਜਾ, ਫਿਰ ਅਸੀਂ ਨਹੀਂ ਜਾਂਦੇ, ਤੂੰ ਹੀ ਚੱਲ ਜਾ, ਲੈ ਜਾ ਉਹਨੂੰ ਨਾਲ ਭੈਣ ਨੂੰ ਤੇ ਭਣੇਵੀਂ ਨੂੰ।
ਤਾਂ ਨਹੀਂ ਮੈਂ ਖੜਦਾ, ਨਾ ਤੂੰ ਜਾਣਾ ਤੇ ਨਾ ਫਿਰ ਉਹਨੇ ਜਾਣਾ ਹੀ। ਚੰਗਾ,
ਤੇ ਕਿਉਂ ਅਸੀਂ ਕਿਉਂ ਨਹੀਂ ਜਾਣਾ? ਅਸੀਂ ਮਰਨਾ ਕੀ?
ਤੈਨੂੰ ਯਾਰੋ ਨਾਲ ਲੈ ਜੂਗੀ ਤਾਂ ਕੀ ਹੋਊਗਾ? ਨਿੱਕੀ ਜਿਹੀ ਕੁੜੀ ਐ ਸਮਰੀਤ ਵਾ ਕੇ ਤੇ ਮੇਲਾ ਵੇਖ ਲੂਗੀ। ਤੂੰ ਮੈਨੂੰ ਝਾੜ ਝਾੜ ਮਾਰੀ ਜਾਂਦੀ ਹਰ ਗੱਲ ਲਈ।
ਹਾਏ, ਕੀ ਇਹ ਬਿੱਜ ਜੀ ਨੂੰ ਛੇੜ ਲਿਆ, ਮੁੜ ਕੇ ਆਖਣਾ ਗਾਲਾਂ ਕੱਢਦੇ ਬੰਦੇ ਨੂੰ।
ਕੀ ਫਿਰ ਇੱਥੇ ਮੈਂ ਤੈਨੂੰ ਸੱਦਾ ਪੱਤਰ ਭੇਜਿਆ, ਮੇਰੇ ਕੋ ਆ ਲੱਗ ਦੱਸ, ਆਪਣੀ ਮਰਜ਼ੀ ਕਰਨੀ ਜਾਂ ਕਰਨੀ ਜਾ ਯਾਰ।
ਤੇ ਤੇ ਪੁੱਛਣ ਦਾ ਤਾਂ ਫਰਜ਼ ਹੁੰਦਾ ਹੀ ਆ ਨਾ ਬੰਦੇ ਨੂੰ, ਮੁੜ ਕੇ ਆਖਣਾ ਆਪਣੀਆਂ ਮਰਜ਼ੀਆਂ ਕਰਦੀ ਤੁਰੀ ਫਿਰਦੀ ਮੁੰਡੇ ਨੂੰ ਲੈ ਕੇ।
ਜੇ ਜੇ ਪੁੱਛਣ ਦਾ ਫਰਜ਼ ਆ ਫਿਰ ਮੰਨ ਵੀ।
ਤੇ ਫਿਰ ਤੂੰ ਨਾ ਭੈਣ ਲੜੂਆ ਡਾ ਵਿੱਚ ਤੂੰ।
ਕਿਉਂ ਨਾ ਵਾ?
ਅਸੀਂ ਦਰਾਣੀ ਜਠਾਣੀ ਨੇ ਜਾਣਾ, ਚੱਲ ਅੱਛਾ ਹੀ ਹੋਣਾ। ਇੰਨੀ ਮਹਿੰਗਾਈ ਉੱਥੇ ਕਿਤੇ, ਜਿਹੜੇ ਮਹਿੰਗੇ ਪੰਘੂੜੇ, ਇੰਨਾ ਮਹਿੰਗਾ ਸਮਾਨ।
ਪੈਸੇ ਦੇਣੇ ਮੈਂ ਦੇਣੇ ਆ।
ਮੇਰ ਮੇਰਾ ਤੇ ਉਹਦੇ ਕਿਤੇ ਸੌ ਤੋਂ ਵੱਧ ਕੋਈ ਚੀਜ਼ ਨਹੀਂ ਲੈਂਦਾ।
ਪੈਸੇ ਤੂੰ ਪੇਕੇ ਤੋਂ ਲਿਆਉਣੇ ਆ, ਤੂੰ ਖਰਚਾ ਕਰਨਾ ਵਾ, ਪੈਸੇ ਮੇਰੀ ਜੇਬ ਚੋਂ ਜਾਣੇ ਆ, ਜਿੰਨੇ ਮਰਜ਼ੀ ਲੈ ਜੀ।
ਏਦਾਂ ਦੇ ਟਾ ਦੇਣੇ ਆ? ਕੋਈ ਚੀਜ਼ ਬਣਾ ਦੀ ਉਹਨੂੰ ਓਦਾਂ, ਫਿਰ ਸੋਨਾ ਸਾਨਾ ਪਾ ਦੀ ਰੱਖੜੀ ਤੇ।
ਕੋਈ ਨਹੀਂ, ਜੋ ਆਖੂਗੀ ਮੈਂ ਲੈ ਕੇ ਦੇਣਾ ਆਪਣੀ ਭੈਣ ਨੂੰ ਕਿ।
ਹਾਏ, ਅਸੀਂ ਤੇ ਜਾਣਾ ਹੀ, ਮੈਂ ਤਾਂ ਉਹਦੇ ਨਾਲ ਸਲਾਹ ਕਰਕੇ ਆਈ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਜੇ ਮੈਂ ਉਹਦੇ ਨਾਲ ਨਾ ਗਈ। ਰੱਬ ਦਾ ਵਾਸਤਾ, ਹਰਕਾਂ ਦੀ ਵਾਰੀ ਸਾਨੂੰ ਜਾ ਲੈਣ ਦੋ, ਮੁੜ ਕੇ ਲੈ ਜਿਓ ਆਪਣੀ ਭੈਣ ਨੂੰ ਨਾਲ।
ਨਾ ਤੂੰ ਜਾਣਾ ਤੇ ਨਾ ਫਿਰ ਉਹ ਜਾਊਗੀ, ਜੇ ਜਾਊਗੀ ਤੇ ਉਹ ਵੀ ਨਾਲ ਹੀ ਜਾਊਗੀ। ਪਖੰਡ ਕਿੱਡੇ ਕਰਦੀ ਆ, ਪਤਾ ਨਹੀਂ ਉਹਦੇ ਨਾਲ ਕੀ ਇਹਨੂੰ ਅਲਰਜੀ ਹੋ ਗਈ ਆ। ਹੋਰ ਵੀ ਕੋਈ ਭਰਜਾਈਆਂ ਇਦਾਂ ਕਰਦੀਆਂ ਹੋਣਗੀਆਂ ਨਾ ਨਾ ਨਾ।